ਤੇ ਅੱਛਾ ਬਾਈ ਜੀ, ਐਂ ਆਉਂਦਾ ਇਹ ਹੈ?
ਹਾਂਜੀ ਹਾਂਜੀ ਹਾਂਜੀ, ਹੌਲੇ ਦਾਣੇ ਇੱਧਰ ਆਉਣਗੇ।
ਠੀਕ ਹੈ।
ਨਾਲ ਆਹ ਸਾਈਡ ਤੇ ਹੌਲੇ ਦਾਣੇ ਆਉਣਗੇ।
ਠੀਕ ਹੈ।
ਨਾਲੇ ਇੱਧਰਲਾ ਪਾਸਾ ਉੱਚਾ, ਜਿੰਨੇ ਭਾਰੀ ਦਾਣੇ ਆ, ਨਰੋਏ ਦਾਣੇ ਆ, ਸਾਰੇ ਇੱਧਰ ਆਉਣੇ।
ਠੀਕ ਹੈ। ਹਾਂ ਵੀ ਭਰਾਵੋ, ਤੁਸੀਂ ਬਾਈ ਦੇਖ ਸਕਦੇ ਹੋ ਉਹਦੇ ਵਿੱਚ। ਠੀਕ ਹੈ ਜੀ। ਤੇ ਅੱਛਾ, ਇੱਥੋਂ ਫਿਰ ਇੱਧਰ ਵੇਖਦੇ ਆ ਜੀ।
ਹਾਂ।
ਠੀਕ ਹੈ।
ਜਿਆਦੇ ਤਾਂ ਇੱਥੇ ਹੀ ਆਉਣੇ ਆ।
ਠੀਕ ਹੈ ਜੀ।
ਜਿਹੜੇ ਆਹ ਦਾਣੇ ਆਉਣਗੇ, ਜਮਾਂ ਟੌਪਰ ਹੈ ਇਹ।
ਠੀਕ ਹੈ ਜੀ।
ਇੱਥੇ ਕੱਟਾ ਲਾਓ।
ਠੀਕ ਹੈ।
ਆਹ ਦੇਖੋ ਜੀ, ਹੁਣ ਆਹ ਤਾਂ ਹਵਾ ਆ ਗਈ ਜੀ।
ਹਾਂਜੀ ਹਾਂਜੀ। ਵੀ ਕਿਹੜੇ ਕਿਹੜੇ ਬੀਜ ਅਵੇਲੇਬਲ ਨੇ ਬਾਈ ਆਪਣੇ ਕੋਲੇ?
ਆਪਣੇ ਕੋਲੇ ਬਾਈ ਜੀ 826 ਫਾਊਂਡੇਸ਼ਨ, 826 ਸਰਟੀਫਾਈਡ, 327, 187, ਜਿੰਕ 1, ਠੀਕ ਹੈ ਜੀ।
ਠੀਕ ਹੈ।
371 72 ਉਹ ਥੋੜੇ ਨੇ, ਉਹ ਸੀਮਤ ਆ ਜੀ, ਉਹ ਤਾਂ ਵਿਕਿਆ ਹੀ ਪਿਆ।
ਠੀਕ ਹੈ ਬਾਈ।
ਥੋੜਾ ਸੀਗਾ ਜੀ, ਉਹ ਤਾਂ ਵਿਕਿਆ ਹੋਇਆ।
ਬਾਕੀ ਕਿਸਾਨ ਵੀਰ ਤੁਹਾਡੇ ਨਾਲ ਫੋਨ ਤੇ ਸੰਪਰਕ ਕਰ ਲੈਣਗੇ, ਬਿਲਕੁਲ ਜੀ, ਬਿਲਕੁਲ।
ਸਾਡੇ ਨਾਲ ਫੋਨ ਤੇ ਸੰਪਰਕ ਕਰ ਲੈਣ। 79864 95512।
ਠੀਕ ਹੈ ਜੀ।
94177 63870।
ਬਿਲਕੁਲ, ਨੰਬਰ ਪਾ ਦਾਂਗੇ ਜੀ।
3 ਤਰੀਕ ਦਾ ਮਹੂਰਤ ਆ, 3 ਅਕਤੂਬਰ ਦਾ ਜੀ।
ਬਿਲਕੁਲ ਜੀ।
ਵੀਰਵਾਰ ਦਿਨ, ਵੀਰਵਾਰ ਆ ਜੀ ਉਹਦੇ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਬਾਈ ਬਰਨਾਲੇ ਜ਼ਿਲ੍ਹੇ ਦੇ ਵਿੱਚ ਨਾ ਇੱਕ ਪੰਜਾਬ ਦਾ ਆਪਾਂ ਕਹੀਏ ਵੀ ਉਦਮੀ ਕਿਸਾਨ ਹੈਗਾ ਬਾਈ, ਜਿਹਨੂੰ ਲੋਕ ਪਿਆਰ ਨਾਲ ਗੋਗਾ ਮੌੜ ਨਾਭੇ ਵਾਲਾ ਕਹਿ ਦਿੰਦੇ ਹੈਗੇ। ਤੇ ਇਹ ਵੀਰ ਆਲੇ ਦਾਲੇ ਦੇ ਬਾਈ ਪਿੰਡਾਂ ਦੇ ਵਿੱਚ ਮਸ਼ਹੂਰ ਹੈਗਾ ਪਿਆਜ਼ ਦੀਆਂ ਪਨੀਰੀਆਂ ਵਾਸਤੇ। ਜਿਵੇਂ ਹੁਣ ਜਦੋਂ ਝੋਨਾ ਵੱਢਿਆ ਗਿਆ ਨਾ, ਤਾਂ ਆਹ ਇਲਾਕੇ ਦੇ ਵਿੱਚ ਆਪਾਂ ਕਹਿ ਦਈਏ ਵੀ ਤੇ ਆਹ ਏਰੀਏ ਦੇ ਵਿੱਚ ਬੰਦੇ ਕੋਲੇ ਬਾਈ ਪਿਆਜ਼ ਦੀ ਪਨੀਰੀ ਪਨੀਰੀ ਬੀਜੀ ਹੁੰਦੀ ਆ, ਜਿਹਦੇ ਵਿੱਚ ਕਈ ਵੈਰਾਈਟੀਆਂ ਹੁੰਦੀਆਂ ਨੇਗੀਆਂ ਬਾਈ ਕੋਲੇ। ਤੇ ਬਹੁਤ ਸਾਲ ਹੋ ਗਏ ਬਾਈ ਨੂੰ ਪਿਆਜ਼ ਦੀਆਂ ਪਨੀਰੀਆਂ ਵਾਲੇ ਫੀਲਡ ਦੇ ਵਿੱਚ ਕੰਮ ਕਰਦੇ ਨੂੰ। ਤੇ ਪਿਆਜ਼ ਦੀਆਂ ਪਨੀਰੀਆਂ ਬਾਈ ਕਹਿੰਦਾ ਵੀ ਐਤਕੀ ਵੀ ਚਾਲੂ ਰਹਿਣਗੀਆਂ। ਤੇ ਨਾਲ ਭਰਾਵੋ ਬਾਈ ਨੇ ਨਾ ਬਾਈ ਮੌੜ ਸੀਡ ਫਾਰਮ ਦੇ ਨਾਂ ਤੇ ਸੀਡ ਫਾਰਮ ਓਪਨ ਕਰਿਆ ਹੁਣ। ਕਹਿੰਦਾ ਬਾਈ, ਕਹਿੰਦਾ ਵੀ ਲੋਕਾਂ ਦੀ ਸੁੱਖੀ ਬਹੁਤ ਡਿਮਾਂਡ ਹੁੰਦੀ ਸੀਗੀ ਵੀ ਬਾਈ ਪਿਆਜ਼ ਦੀਆਂ ਪਨੀਰੀਆਂ ਤਾਂ ਸਾਨੂੰ ਤੁਹਾਡੇ ਕੋਲੋਂ ਮਿਲ ਜਾਂਦੀਆਂ ਨੇ, ਹਨਾ। ਤੇ ਵੀ ਉਦੋਂ ਬਾਅਦ ਜਿਵੇਂ ਕਣਕ ਝੋਨੇ ਦਾ ਬੀਜ ਹੁੰਦਾਗਾ ਵੀ ਯਾਰ ਉਹ ਵੀ ਸਾਨੂੰ ਸਹੀ ਜਗ੍ਹਾ ਤੇ ਮੰਨ ਲਾ ਵੀ ਤੁਹਾਡੇ ਕੋਲੋਂ ਮਿਲਣ ਲੱਗ ਜੇ ਤਾਂ ਬਾਹਲੀ ਵਧੀਆ ਗੱਲ ਆ। ਤੇ ਵੱਡੀ ਗੱਲ ਕੀ ਹੈਗੀ ਵੀ ਬਾਈ ਤੇ ਲੋਕਾਂ ਦਾ ਵਿਸ਼ਵਾਸ ਹੀ ਇੰਨਾ ਕਾ, ਮੈਂ ਤੁਹਾਨੂੰ ਦੱਸਾਂ ਗੱਲ, ਲੋਕ ਕਹਿੰਦੇ ਵੀ ਜਿਹੜੀ ਗੱਲ ਬਾਈ ਗੋਗੇ ਨੇ ਕਹਿਤੀ ਨਾ ਮੌੜ ਨਾਭੇ ਵਾਲੇ ਨੇ, ਕਹਿੰਦੇ ਵੀ ਬਾਈ ਉਹ ਪੱਕੀ ਹੈ। ਤੇ ਪੂਰਾ ਉਦਮੀ ਕਿਸਾਨ ਆ। ਹੁਣ ਵੀ ਤੁਸੀਂ ਐਂ ਲਾ ਲਓ ਵੀ ਪਰਚੂਨ ਚ ਮਾੜਾ ਮੋਟਾ ਵੇਚਣ ਵਾਸਤੇ ਤਾਂ ਛੋਟੀਆਂ ਪਨੀਰੀਆਂ ਵੀ ਇਹਦੇ ਕੋਲੇ ਅਵੇਲੇਬਲ ਹੁੰਦੀਆਂ ਨੇ। ਤੇ ਆਹ ਸਪ੍ਰਿੰਕਲਰ ਸਿਸਟਮ ਲੱਗਿਆ ਪਿਆ। ਪਿਆਜ਼ ਦੀ ਪਨੀਰੀ ਆ ਜਿਹੜੀ ਇੱਧਰਲੇ ਪਾਸੇ ਬਾਈ, ਉਹ ਵੀ ਜਿਹੜੀ ਬਾਈ ਨੇ ਤਿਆਰ ਕਰਨੀ ਹੈਗੀ। ਤੇ ਇੱਧਰਲੇ ਪਾਸੇ ਬਾਈ ਸੀਡ ਫਾਰਮ ਆ ਗਿਆ। ਤੇ ਇਸ ਸੀਡ ਫਾਰਮ ਦਾ ਆ 3 ਅਕਤੂਬਰ ਨੂੰ, ਯਾਨੀ ਕਿ 3 ਅਕਤੂਬਰ 2024, ਉਦਣੇ ਸੀਡ ਫਾਰਮ ਦਾ ਬਾਈ ਉਦਘਾਟਨ ਹੈਗਾ, ਸ਼ੁਭ ਮਹੂਰਤ ਹੈ। ਤੇ ਨਾਲ ਹੀ ਸਾਰੇ ਭਰਾਵਾਂ ਨੂੰ ਬਾਈ ਆਪਾਂ ਉਹਦੇ ਲਈ ਵੀ ਸੱਦਾ ਦਿੰਦੇ ਆਂਗੇ। ਤੇ ਨਾਲ ਹੀ ਤੁਹਾਨੂੰ ਇੱਥੇ ਬਾਈ ਦੀ ਮਸ਼ੀਨਰੀ ਵਗੈਰਾ ਸਾਰੀ ਜਿਵੇਂ ਲੱਗੀ ਵੀ ਆ, ਉਹ ਵੀ ਦਿਖਾਵਾਂਗੇ। ਤੇ ਆਪਾਂ ਗੋਗੇ ਬਾਈ ਨਾਲ ਗੱਲ ਕਰਦੇ ਆਂ। ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ, ਸਾਰੇ ਵੀਰਾਂ ਨੂੰ ਬਾਈ ਜੀ।
ਤੇ ਗੋਗੇ ਬਾਈ, ਹੋਰ ਠੀਕ ਹੋ ਬਾਈ?
ਹਾਂਜੀ ਬਾਈ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ, ਸਭ ਠੀਕ ਠਾਕ ਜੀ।
ਚੜ੍ਹਦੀ ਕਲਾ ਸਭ, ਘਰ ਪਰਿਵਾਰ ਠੀਕ ਹੈ ਬਾਈ? ਥੋੜਾ ਜਿਹਾ ਹੁਣ ਤੁਹਾਨੂੰ ਖੜੇ ਹੋ ਕੇ ਜਾਣਕਾਰੀ ਦੇਣੀ ਪਊਗੀ ਬਾਈਆਂ ਨੂੰ, ਚਾਹੇ ਬੈਠੇ ਰਹਿਣ ਦਿਓ, ਕੋਈ ਗੱਲ ਨਹੀਂ।
ਬਾਈ ਜੀ, ਪਹਿਲਾਂ ਤਾਂ ਤੁਹਾਡਾ ਸਾਡੇ ਫਾਰਮ ਤੇ ਆਉਣ ਤੇ, ਪਹਿਲਾਂ ਵੀ ਤੁਸੀਂ ਜੋ ਅਸੀਂ ਬੁਲਾਉਂਦੇ ਆ, ਪਹਿਲਾਂ ਵੀ ਤੁਸੀਂ ਪਹਿਲੇ ਬੋਲ ਆ ਜਾਂਦੇ ਹੋ, ਅੱਜ ਵੀ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਬਾਈ ਜੀ ਬਹੁਤ ਬਹੁਤ।
ਸਾਰੇ ਵੀਡੀਓ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਜਿਵੇਂ ਲਾਈਏ ਵੀ ਤੁਹਾਡਾ ਤਾਂ ਪਿਆਜ਼ ਦੀ ਪਨੀਰੀ ਦੇ ਵਿੱਚ ਵੀ ਪੂਰਾ ਫੁੱਲ ਨਾਂ ਸੀਗਾ ਹਨਾ, ਤੇ ਹੁਣ ਤੁਸੀਂ ਆਹ ਕਿੱਤੇ ਦੇ ਵਿੱਚ ਆ ਗਏ ਸੀਡ ਵਾਲੇ ਪਾਸੇ ਹਨਾ।
ਜੀ ਜੀ, ਹਾਂਜੀ ਹਾਂਜੀ,
ਪਹਿਲਾਂ ਤਾਂ ਇਹਦੇ ਲਈ ਬਾਈ ਤੁਹਾਨੂੰ ਵਧਾਈਆਂ ਬਹੁਤ ਬਹੁਤ।
ਤੁਹਾਨੂੰ ਜੀ ਬਹੁਤ ਬਹੁਤ।
ਬਿਲਕੁਲ, ਤੇ ਆਪਣੀ ਪੈਕਿੰਗ ਬਹੁਤ ਸੋਹਣੀ ਬਣੀ ਵੀ ਆ ਬਾਈ ਹਨਾ।
ਠੀਕ ਹੈ ਜੀ।
ਤੇ ਬਾਈ ਇੱਧਰਲੇ ਪਾਸੇ ਕਿਆ ਹੋਣ ਦਾ ਕੀ ਕਾਰਨ ਬਣਿਆ ਬਾਈ ਆਪਣਾ? ਤੇ ਪਹਿਲਾਂ ਜੇ ਆਪਾਂ ਗੱਲ ਕਰੀਏ ਵੀ ਪਿਆਜ਼ ਦੀ ਪਨੀਰੀ ਆਪਾਂ ਨੂੰ ਸੇਲ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ ਸੀ ਬਾਈ?
ਆਪਾਂ ਨੂੰ 14 ਸਾਲ ਹੋ ਗਏ ਜੀ, 14 ਸਾਲ ਹੋ ਗਏ।
14 ਸਾਲ ਹੋ ਗਏ। ਠੀਕ ਹੈ,
ਬਹੁਤ ਥੋੜ੍ਹੇ ਥਾਂ ਤੋਂ ਆਪਾਂ ਪਹਿਲਾਂ ਵਾਲੀਆਂ ਵੀਡੀਓ 'ਚ ਵੀ ਦੱਸਿਆ, ਬਹੁਤ ਥੋੜ੍ਹੇ ਥਾਂ ਤੋਂ ਚਲਾਇਆ ਸੀ ਕੰਮ, ਜਾਣਕਾਰੀ ਹੈ ਨਹੀਂ ਸੀ।
ਬਿਲਕੁਲ ਜੀ,
ਹੌਲੀ ਹੌਲੀ ਘਾਟੇ ਵਾਧੇ ਨਾਲ ਚੱਲਦੇ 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 ਹੁਣ 9 ਜਾਂ ਆਪਣੇ ਏਰੀਏ 'ਚ, ਪਰ ਬਾਕੀ ਤੁਸੀਂ ਭਰਾਵਾਂ ਨੂੰ ਪੁੱਛ ਲਿਓ ਪਾਸੇ ਆਸੇ ਤੋਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਤੇ ਬਾਈ ਜੇ ਆਪਾਂ ਕਣਕ ਦੇ ਬੀਆਂ ਦੀ ਗੱਲ ਕਰੀਏ ਹਨਾ, ਜਿਵੇਂ ਆਹ ਤਾਂ PVW 826 ਦੀ ਪੈਕਿੰਗ ਆ ਗਈ, ਤੇ ਕਿਹੜੇ ਕਿਹੜੇ ਬੀਜ ਆਪਣੇ ਕੋਲੇ ਅਵੇਲੇਬਲ ਹੋਣਗੇ ਬਾਈ?
ਹਾਂਜੀ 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 ਬਾਈ ਜੀ, ਆਪਣਾ ਪਹਿਲਾ ਸਾਲ ਹੈ, ਆਪਾਂ ਮਹੂਰਤ ਕਰ ਰਹੇ ਹਾਂ 3 ਤਰੀਕ ਨੂੰ, ਪਹਿਲੇ ਨਰਾਤੇ ਦਿਨ ਵੀਰਵਾਰ ਨੂੰ, 3 ਅਕਤੂਬਰ ਨੂੰ ਜੀ।
ਠੀਕ ਹੈ, 3 ਅਕਤੂਬਰ ਨੂੰ। ਠੀਕ ਹੈ,
ਸਾਰੇ ਭਰਾਵਾਂ ਨੂੰ ਖੁੱਲ੍ਹਾ ਸੱਦਾ, ਜ਼ਰੂਰ ਦਰਸ਼ਨ ਦਿਓ। ਸੁਖਮਨੀ ਸਾਹਿਬ ਦਾ ਪਾਠ ਹੈ, ਨਾਲ ਚਾਹ ਪਾਣੀ ਦਾ ਪ੍ਰੋਗਰਾਮ।
ਠੀਕ ਹੈ ਜੀ,
ਇਹਦੇ ਤੇ ਜੀ ਊਂ ਪੂਰਾ 2 ਸਾਲ ਲੱਗ ਜਾਂਦੇ ਆ, ਕਾਗਜ਼ੀ ਕਾਰਵਾਈ ਕਾਫੀ ਹੈ।
ਠੀਕ ਹੈ,
ਮੈਨੂੰ ਜਿੰਨਾ ਵੀ ਸਟਾਫ ਮਿਲਿਆ ਬਹੁਤ ਵਧੀਆ ਮਿਲਿਆ, ਭਰਾ ਮਿਲੇ ਮੈਨੂੰ 2-4 ਜਿਹੜੇ ਮੇਰੇ ਨਾਲ ਲੱਗ ਕੇ ਤੁਰੇ, ਜਿੱਥੇ ਜਾਣਾ ਸੀ ਮਸ਼ੀਨਾਂ ਬੁੱਕ ਕਰਾਉਣੀਆਂ ਸੀ ਜਾਂ ਅਸੀਂ ਕੋਈ ਹੋਰ ਕਾਗਜ਼ ਪੱਤਰ ਦਾ ਕੰਮ ਕਰਨਾ ਸੀ।
ਠੀਕ ਹੈ,
ਹੋਰ ਸੀਡ ਵੈਰੀਫਿਕੇਸ਼ਨ 'ਚ ਡਾਕਟਰ ਸੁਖਜਿੰਦਰ ਜੀ, ਸਰਦਾਰ ਜਰਨੈਲ ਸਿੰਘ ਜੀ ਤੇ ਲੁਧਿਆਣੇ ਯੂਨੀਵਰਸਿਟੀ 'ਚ ਜਿਨ੍ਹਾਂ ਦੀ ਬਦੌਲਤ ਮੈਂ ਇੱਥੇ ਖੜ੍ਹਾ, ਜੋ ਡਾਕਟਰ ਸੀ ਡਾਇਰੈਕਟਰ ਰਜਿੰਦਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਡਾਕਟਰ ਉਹ ਬਹੁਤ ਨੇ, ਪਰ ਉਹਨਾਂ ਦੀ ਹੱਲਾਸ਼ੇਰੀ ਨਾਲ, ਉਹਨਾਂ ਦੀ ਬਦੌਲਤ ਹੀ ਮੈਂ ਇਸ ਕੰਮ 'ਚ ਆਇਆ।
ਠੀਕ ਹੈ,
ਮੈਂ ਇੱਧਰ ਸੀਡ ਦਾ ਕੰਮ ਕਰਦਾ, ਜੋ ਪਿਆਜ਼ ਦਾ ਆਪਣੀ ਪੌਦ ਦਾ ਕੰਮ ਕਰਦੇ ਸੀ, ਤਾਂ ਮਨ ਦੇ ਵਿੱਚ ਖਿਆਲ ਆਇਆ ਵੀ ਬਾਹਰ ਨਹੀਂ ਭੇਜਣੇ ਜਵਾਕ।
ਹਾਂਜੀ, ਠੀਕ ਹੈ ਬਾਈ,
ਠੀਕ ਹੈ ਜੀ, ਜਵਾਕ ਮੈਡੀਕਲ ਪੱਖੋਂ ਕਮਜ਼ੋਰ ਆ, ਵੀ ਜਵਾਕ ਬਾਹਰ ਨਹੀਂ ਭੇਜਣੇ, ਆਪਾਂ ਇੱਥੇ ਹੀ ਕਰਨਾ। ਮੈਂ ਡਾਕਟਰ ਸਾਹਿਬ ਕੋਲੇ ਗੱਲ ਕਰ ਲਈ, ਉਹ ਕਹਿੰਦਾ ਕੋਈ ਖਾਸ ਗੱਲ ਨਹੀਂ ਯਾਰ, ਆਨਲਾਈਨ ਕਾਗਜ਼ ਅਪਲਾਈ ਹੋ ਜਾਊਗਾ, ਐਂ ਹੋ ਜਾਊਗਾ, ਤੇਰਾ ਹੋ ਜਾਊ ਕੰਮ।
ਠੀਕ ਹੈ, ਹੂੰ,
ਉੱਥੋਂ ਦੇ ਹੀ ਲਈਦਾ ਸੀ, ਵਿੱਢ ਲੱਗ ਗਈ।
ਠੀਕ ਹੈ,
ਇਹ ਅਸਲ ਤਾਂ ਸੁੱਖੀ ਭਾਜੀ ਇਹ 2 ਸਾਲਾਂ ਦਾ ਪ੍ਰੋਸੈਸ ਸੀ।
ਠੀਕ ਹੈ ਬਾਈ,
ਪਹਿਲਾਂ ਸ਼ੈੱਡ ਪੈਣਾ, ਫਿਰ ਮਸ਼ੀਨਾਂ ਫਿੱਟ ਹੋਣੀਆਂ, ਫਿਰ ਉਹਦੀ ਵੈਰੀਫਿਕੇਸ਼ਨ ਹੋਣੀ, ਫਿਰ ਲਾਇਸੈਂਸ ਅਪਲਾਈ ਹੋਣਾ, ਫਿਰ ਬਣਨਾ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ,
ਲਾਇਸੈਂਸ ਤੋਂ ਬਿਨਾਂ ਵੀ ਨਹੀਂ ਸੀ ਮਿਲਦਾ।
ਠੀਕ ਹੈ।
ਚਲੋ ਕਿਸੇ ਉਸ ਨਾਲ ਆਪਾਂ ਨੂੰ ਬਰੀਡਰ, ਹਾਂਜੀ, ਪਹਿਲਾਂ ਆਪਾਂ ਨੂੰ 826 ਦਾ ਬਰੀਡਰ ਤੇ ਫਾਊਂਡੇਸ਼ਨ 826 ਦਾ ਆਪਾਂ ਨੂੰ ਇੰਨਾ ਕੁ ਮਿਲ ਗਿਆ ਸੀ।
ਜਿਹੜਾ ਬਰੀਡਰ ਬੀਜ ਹੁੰਦਾ ਗਾ। ਠੀਕ ਹੈ, ਠੀਕ ਹੈ ਜੀ,
ਬਾਕੀ ਹਰਿਆਣੇ ਵਾਲਿਆਂ ਨਾਲ ਗੱਲ ਕਰੀ, ਉਹ ਕਹਿੰਦੇ ਵੀ ਨਹੀਂ, ਅਸੀਂ ਤਾਂ ਲਾਇਸੈਂਸ ਤੋਂ ਬਿਨਾਂ ਦਿੰਦੇ ਨਹੀਂ।
ਠੀਕ ਹੈ,
ਇੱਥੇ ਆਪਾਂ ਨੂੰ ਜਿਹੜਾ ਲਾਇਸੈਂਸ ਅਪਲਾਈ ਹੋਇਆ ਸੀ ਉਹਦੀ ਨਕਲ ਤੇ ਮਿਲ ਗਿਆ ਸੀ।
ਠੀਕ ਹੈ ਜੀ,
ਤੇ ਉਦੋਂ ਬਾਅਦ ਆਪਣੇ ਕੋਲੇ 372, 371 ਇਹ ਤਾਂ ਥੋੜ੍ਹੇ ਥੋੜ੍ਹੇ ਨੇ, ਇਹਦਾ ਟਰਾਇਲ ਲਾਇਆ ਸੀ।
ਠੀਕ ਹੈ ਜੀ, ਠੀਕ ਹੈ,
327, 187, ਜੈਂਕ 1, 1270, ਉਹ ਵੀ ਥੋੜ੍ਹੀ ਜਿਹੀ ਹੈਗੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ ਜੀ, ਵੈਰਾਈਟੀਆਂ ਹੈਗੀਆਂ। ਵੈਸੇ 2 ਵਾਰੀ ਗ੍ਰੇਡ ਕਰਦੇ ਆ ਜੀ, ਕਿਰਾਂ ਪਹਿਲਾਂ ਕਰਿਆ ਸੀ, ਨਵਾਂ ਕੰਮ ਹੈ।
ਠੀਕ ਹੈ, ਠੀਕ ਹੈ,
ਠੀਕ ਹੈ ਜੀ, 20-22 ਕਿਲੋ ਕੱਟ ਨਿਕਲ ਜੂਗਾ ਜੀ।
ਠੀਕ ਹੈ।
ਤੇ ਆਪਾਂ ਦੇਖੀਏ ਬਾਈ, ਜਿਹੜਾ ਮੰਨ ਲਓ ਵੀ ਜਿਵੇਂ ਇੱਕ ਵਾਰੀ ਜਿਵੇਂ ਤੁਸੀਂ ਬੀਜ ਤਿਆਰ ਕਰ ਲਿਆ ਤੇ ਉਦੋਂ ਬਾਅਦ ਆਹ ਗੱਟਿਆਂ ਦੇ ਵਿੱਚ ਭਰਿਆ ਹੁੰਦਾ ਹਨਾ, ਆਪਾਂ ਇਹਦੇ ਵਿੱਚ ਭਰ ਕੇ ਸਾਂਭ ਲੈਂਦੇ ਆਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਨੂੰ ਗ੍ਰੇਡਿੰਗ ਕਰਨ ਦਾ ਤਰੀਕਾ ਕੀ ਆ ਬਾਈ ਤੁਹਾਡਾ, ਆਪਾਂ ਉਹ ਵੀ ਆਪਣੇ ਵੀਰਾਂ ਨੂੰ ਦਿਖਾ ਦਈਏ।
ਗ੍ਰੇਡ ਕਰਨ ਦਾ ਤਰੀਕਾ ਤਾਂ ਇਹ ਹੈ ਜੀ, ਪਹਿਲਾਂ ਤਾਂ ਅਸੀਂ ਜਦੋਂ ਕਣਕ ਵੱਢੀ ਸੀ, ਅਣਤੋਲੀ ਅਸੀਂ ਬੋਰੀਆਂ 'ਚ ਪਾ ਕੇ ਲਾਤੀ।
ਤੇ ਹਾਂਜੀ ਹਾਂਜੀ, ਠੀਕ ਹੈ,
ਉਦੋਂ ਬਾਅਦ ਅਸੀਂ ਇਹ ਹੌਦੀ 'ਚ ਖੋਲੀ, ਹੁਣ ਇਹ ਕੇਰਾਂ ਗ੍ਰੇਡ ਹੋਈ ਵੀ ਹੈ।
ਠੀਕ ਹੈ। ਅੱਛਾ, ਇੱਕ ਵਾਰੀ ਗ੍ਰੇਡ ਹੋਈ ਵੀ ਹੈ।
ਹਾਂ, ਇਹ 327 ਹੈ, ਠੀਕ ਹੈ ਜੀ।
ਠੀਕ ਹੈ,
ਕੇਰਾਂ ਗ੍ਰੇਡ ਹੋਈ ਵੀ ਹੈ, ਦੂਜੀ ਵਾਰ ਆਪਾਂ ਇਹਨੂੰ ਗ੍ਰੇਡ ਕਰਾਂਗੇ। ਹੁਣ ਮਸ਼ੀਨਾਂ ਤੁਹਾਨੂੰ ਚਲਾ ਕੇ ਦਿਖਾ ਦਾਂਗੇ। ਆ ਦੇਖੋ, ਇਹਦੇ ਚੋਂ 17-18 ਕਿਲੋ ਮਾਲ ਵਾਂਗੂ ਨਿਕਲਿਆ ਵਾ ਜੀ।
ਠੀਕ ਹੈ ਜੀ,
ਹੁਣ ਜੋ ਹੋਰ ਕਰਾਂਗੇ ਤੇ 2-2.5 ਕਿਲੋ 3 ਕਿਲੋ ਹੋਰ ਨਿਕਲਦਾ ਜੀ ਇਹ।
ਠੀਕ ਹੈ ਜੀ, ਠੀਕ ਹੈ। ਵੀ ਜਮਾ ਸੂਈ ਦੇ ਨੱਕੇ ਵੀ ਦੀ ਕੱਢ ਦੋਗੇ।
ਹਾਂਜੀ, ਇਹ ਡੀਲੈਕਸ ਮਾਡਲ ਆ ਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ,
ਪਹਿਲਾਂ ਵਾਲੇ ਸੀਗੇ ਜਿਹੜੇ ਗ੍ਰੇਡਰ, ਉਹ ਬਹੁਤ ਸੀਗੇ ਸੀਮਿਤ ਜੇ ਸੀ, ਠੀਕ ਹੈ ਜੀ।
ਠੀਕ ਹੈ ਜੀ, ਬਿਲਕੁਲ।
ਇਹ ਨਵਾਂ ਨਵਾਂ ਮਾਡਲ ਹੈ।
ਇਹਦੇ ਵਿੱਚ ਬਾਈ ਹਾਂਜੀ,
ਇੱਥੇ ਕੋਈ ਕੁੰਡੀ ਕੱਪਾ, ਕੋਈ ਹੌਲਾ ਦਾਣਾ ਇੱਥੇ ਆਉਣਾ, ਹੌਲਾ ਫੂਸ ਪੱਪਾ, ਫੂਸ ਦਾਣਾ ਨਹੀਂ ਫੂਸ, ਠੀਕ ਹੈ ਜੀ।
ਠੀਕ ਹੈ, ਉਹ ਇੱਥੇ, ਠੀਕ ਹੈ, ਠੀਕ ਹੈ ਜੀ।
ਜਿਹੜਾ ਜਮਾ ਬਰੀਕ ਇਹਦੇ 'ਚ ਡਿੱਗਦਾ।
ਉਹ ਆ ਕੇ ਮੰਨ ਲਓ ਵੀ ਇੱਥੋਂ ਆ ਕੇ ਬਾਈ ਇੱਥੇ ਇਹਦੇ ਵਿੱਚ ਪੈ ਜਾਣਾ।
ਹਾਂਜੀ।
ਠੀਕ ਹੈ ਜੀ,
ਦੋ ਨੰਬਰ ਤੇ ਆ ਜਾਂਦਾ ਜੀ, ਜਿਹੜੇ 'ਚ ਕੋਈ ਕੁੰਡੀ ਆ, ਨਮੋਲੀ ਆ, ਡਲੀ ਆ, ਵੱਡਾ ਸਾਈਜ਼ ਆ ਜਿਹੜਾ ਦਾਣਿਆਂ ਤੋਂ ਉੱਪਰ ਦੀ ਆ, ਉਹ ਇਹਦੇ 'ਚ ਆ ਜਾਣਾ।
ਹਾਂਜੀ, ਉਹ ਇਹਦੇ ਵਿੱਚ ਆ ਜਾਣਾ। ਠੀਕ ਹੈ,
ਜਿਹੜਾ ਜਮਾ ਬਰੀਕ ਹੈ, ਆਪਣਾ ਕੋਈ ਬਾਥੂ ਹੈ, ਗੁੱਲੀ ਡੰਡਾ, ਠੀਕ ਹੈ, ਕੋਈ ਸਰੋਂ ਦਾ ਦਾਣਾ, ਉਹ ਇਹਦੇ 'ਚ ਆ ਜਾਣਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਉਦੋਂ ਬਾਅਦ ਜਿਹੜਾ ਅੰਡਰ ਸਾਈਜ਼ ਕਣਕ ਹੈ, ਜ਼ਿਆਦਾ ਜਿਹੜੀ ਨਿਕਲਦੀ ਹੈ, ਹਾਂ, ਅੰਡਰ ਸਾਈਜ਼ ਉਹ ਇੱਥੇ ਹੋਣੀ ਹੈ।
ਠੀਕ ਹੈ, ਜਿਹਨੂੰ ਆਪਾਂ ਮਾਜੂ ਜਿਹਾ ਕਹਿੰਦੇ ਹੁੰਦੇ ਹੈਗੇ। ਠੀਕ ਹੈ ਜੀ,
ਫਿਰ ਇਹ ਆ ਗਿਆ ਜੀ, ਇਹ ਹੌਲਾ ਦਾਣਾ, ਪੱਖਾ ਲੱਗਿਆ ਵਾ ਇੱਥੇ। ਜੇ ਗਲਾ ਜ਼ਿਆਦਾ ਵੱਧ ਗਿਆ ਤਾਂ ਇਹਨੇ ਚੱਕ ਲੈਣਾ ਜੀ, ਕਣਕ ਚੱਕ ਲੈਣੀ ਹੈ।
ਠੀਕ ਹੈ, ਠੀਕ ਹੈ,
ਇਹਦੇ 'ਚ ਚੰਗੀ ਕਣਕ ਹੀ ਆਉਂਦੀ ਹੈ, ਇੱਥੇ ਆ ਜਾਣੀ ਇੱਧਰ।
ਇੱਥੋਂ ਆ ਕੇ ਇੱਥੇ ਆ ਜਾਣਾ। ਤੇ ਆਮ ਬਾਈ ਆਪਾਂ ਇਹ ਸੁਣਦੇ ਹੁੰਦੇ ਸੀ ਵੀ ਚਾਰ ਥਾਵੇਂ ਕਹਿੰਦੇ ਗ੍ਰੇਡ ਹੁੰਦਾ ਹਨਾ, ਤੇ ਇਹ ਤੁਹਾਡਾ ਪੰਜਵਾਂ ਵੀ ਆ ਗਿਆ ਇਹ।
ਹਾਂਜੀ, ਇਹ ਪੰਜ ਨਿਕਲਦੇ, ਇਹ ਸੱਤ ਥਾਈਂ ਨਿਕਲੂਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਇਹ ਤਾਂ ਪੰਜ ਥਾਈਂ ਤਾਂ ਇੱਥੇ ਹੀ ਹੋ ਗਿਆ ਨਾ ਜੀ। ਫਿਰ ਆ ਜਾਓ ਸਿਲੰਡਰ 'ਚ ਜੀ, ਇਹ ਸਿਲੰਡਰ ਆ ਗਿਆ ਜੀ। ਫਿਰ ਇੱਧਰ ਇਹਦੇ ਪਹਿਲੇ ਪਾਸੇ ਲੱਗਦਾ ਜੀ ਗੱਟਾ, ਜਿਹੜਾ ਕੋਈ ਕੱਟ ਹੁੰਦਾ, ਲੇਟੀ ਵਰਗਾ ਦਾਣਾ ਹੁੰਦਾ, ਹਾਂਜੀ, ਉਧਰ ਲੱਗਦਾ ਜੀ।
ਅੱਛਾ ਜੀ, ਹਾਂਜੀ, ਹੋ ਜਾਂਦੇ ਮੈਨੂੰ ਉਧਰ ਵੀ ਘੁੰਮ ਕੇ ਮਾੜਾ ਦਿਖਾ ਆਈਏ। ਤੇ ਹਜੇ ਚਲਾਏ ਹੋਣਾ ਬਾਈ, ਕਈ ਵਾਰ ਉਹ ਹੈ, ਬਾਅਦ ਚ ਦਿਖਾਵਾਂਗੇ।
ਨਹੀਂ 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 ਨਹੀਂ, ਇੱਥੇ ਲੱਗਦਾ ਜੀ ਗੱਟਾ ਲਾਉਣਾ ਹੁਣ।
ਠੀਕ ਹੈ, ਇੱਥੇ ਗੱਟਾ ਲੱਗਦਾ ਜੀ। ਠੀਕ ਹੈ ਜੀ,
ਹਾਂਜੀ, ਲੇਟੀ ਵਰਗਾ ਜਿਹੜਾ ਕੱਟ ਆ ਉਹ ਇੱਥੇ ਨਿਕਲਣਾ।
ਠੀਕ ਹੈ, ਉਹ ਇੱਥੇ ਨਿਕਲਦਾ ਜੀ।
ਹਾਂਜੀ, ਉਦੋਂ ਬਾਅਦ ਆ ਜਾਓ ਜੀ ਗ੍ਰੈਵਿਟੀ 'ਚ, ਜਿਹੜੀ ਸਭ ਤੋਂ ਪਿਓਰ ਚੀਜ਼ ਇਹ ਆ ਜੀ।
ਠੀਕ ਹੈ, ਹਾਂਜੀ, ਠੀਕ ਹੈ,
ਜਿਹੜਾ ਝਾਰਨਿਆਂ ਨੇ ਕੱਢਤਾ, ਲੱਗਦਾ ਤਾਂ ਦੇਖਣ ਨੂੰ ਬਹੁਤ ਵਧੀਆ, ਜਿਹੜਾ ਝਾਰਨਿਆਂ ਨੇ ਕੱਢਤਾ ਆਪਾਂ ਨੂੰ ਲੱਗਦਾ ਵੀ ਠੀਕ ਹੈ।
ਹਾਂ ਬਿਲਕੁਲ, ਅਖੀਰ ਤੇ ਇੱਥੇ ਆ ਜਾਂਦਾ।
ਇੱਥੇ ਆ ਜਾਓ ਜੀ, ਜਿਹੜਾ ਇੱਥੇ ਆ ਜਾਣਾ ਜੀ। ਜਿਹੜਾ ਲਾਈਟ ਆ ਜੀ, ਉਹ ਇੱਥੇ ਆਉਣਾ ਜੀ।
ਠੀਕ ਹੈ, ਹਾਂਜੀ, ਠੀਕ ਹੈ,
ਇਹ ਦੇਖੋ, ਮੰਨ ਕੇ ਚੱਲੋ ਇਹਦੇ ਚਾਰ ਖੂੰਜੇ ਆ, ਚਾਰੇ ਅੱਡੋ ਅੱਡੀ ਆ ਜੀ।
ਹਾਂਜੀ, ਬਿਲਕੁਲ ਜੀ, ਹਾਂਜੀ, ਉਦੋਂ ਘੱਟ।
ਉਹ ਵੱਧ ਉੱਚਾ ਆਹ, ਉਦੋਂ ਘੱਟ ਉੱਚਾ, ਉਹ ਉਦੋਂ ਘੱਟ ਉੱਚਾ, ਆਹ ਸਾਰਿਆਂ ਤੋਂ ਘੱਟ ਉੱਚਾ।
ਠੀਕ ਹੈ,
ਨੀਵੇਂ ਪਾਸੇ ਹੌਲਾ ਦਾਣਾ ਨੀਵੇਂ ਪਾਸੇ ਆਉਂਦਾ, ਤੁਹਾਨੂੰ ਆਪਾਂ ਦਿਖਾਵਾਂਗੇ।
ਠੀਕ ਹੈ, ਹਾਂ ਹਾਂ ਹਾਂ,
ਹੌਲਾ ਦਾਣਾ ਨੀਵੇਂ ਪਾਸੇ ਆਉਂਦਾ, ਬਲਕਿ ਉੱਚੇ ਪਾਸੇ ਜਾਣਾ ਚਾਹੀਦਾ ਸੀ, ਉੱਚੇ ਪਾਸੇ ਸਟਰੋਂਗ ਜਾਂਦਾ।
ਠੀਕ ਹੈ ਜੀ,
ਇਹ ਦੋ ਕੰਮ ਕਰਦੀ ਹੈ ਸੱਜ ਦੇ, ਨਾਲੇ ਤਾਂ ਹਵਾ ਦਿੰਦੀ ਹੈ, ਨਾਲੇ ਵਾਈਬ੍ਰੇਸ਼ਨ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੈ। ਵਾਹ ਜੀ ਵਾਹ, ਕਿਆ ਬਾਤ ਹੈ।
ਹਾਂ, ਇਹ ਮਿਡਲ ਆ ਗਿਆ ਜੀ।
ਅਖੀਰ ਤੇ ਫਿਰ ਆਹ ਤੁਹਾਡੀ ਜਿਹੜੀ ਪੈਕਿੰਗ ਵਾਲੀ। ਠੀਕ ਹੈ,
ਇਹ ਨਾ ਇਹ ਤਾਂ ਪੈਕਿੰਗ ਤੇ ਰੋਕਿਆ ਵਾ ਇਧਰੋਂ ਦਾਣੇ ਜਾਣ ਤੋਂ।
ਅੱਛਾ, ਰੋਕਿਆ ਹੋਇਆ। ਠੀਕ ਹੈ,
ਹਾਂ, ਆਹ ਤਾਂ ਲਾਈਟ ਆ ਜੀ, ਇਹ ਤਾਂ ਦਾਣੇ 'ਚ ਜਾਣਾ ਜੀ ਇਧਰਲੇ ਪਾਸੇ।
ਠੀਕ ਹੈ ਜੀ, ਠੀਕ ਹੈ,
ਆਹ ਜਿਹੜਾ ਮਿਡਲ ਹੈ ਤੇ ਫਾਈਨਲ ਹੈ, ਤੇ ਆਹ ਇਧਰਲੇ ਪਾਸੇ ਆ ਫਾਈਨਲ।
ਹਾਂਜੀ,
ਇਹ ਸਾਰਾ ਇਕੱਠਾ ਕਰਕੇ ਭਰਦੇ ਆ ਜੀ, ਕਿਉਂਕਿ ਰੰਗ ਗ੍ਰੇਡ ਹੋਇਆ ਵਾ ਇੱਥੇ, ਹੁਣ ਥੱਲੀ ਢੇਰੀ ਕਰਕੇ ਭਰੀ ਜਾਂਦੇ ਆ, ਇੱਥੇ ਢੇਰੀ ਲਾ ਲੈਂਦੇ ਆ।
ਠੀਕ ਹੈ, ਇੱਥੇ ਢੇਰੀ ਲਾ ਲੈਂਦੇ ਹੋ। ਠੀਕ ਹੈ ਜੀ,
ਇਹ ਤਾਂ ਗੱਟਾ ਤਾਂ ਬੰਨਿਆ ਵਾ ਵੀ ਇੱਧਰ ਦਾਣੇ ਨਾ ਜਾਣ, ਠੀਕ ਹੈ ਜੀ।
ਓਕੇ ਜੀ, ਓਕੇ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ ਜੀ, ਬਿਲਕੁਲ।
ਇਹ ਪ੍ਰੋਸੈਸ ਆ ਜੀ ਇਹਦਾ।
ਤੇ ਆਪਾਂ ਮਾੜਾ ਜਿਹਾ ਅੰਦਰ ਬਾਈ ਦਾ ਬਾਈ ਤੁਹਾਨੂੰ ਗੋਦਾਮ ਵੀ ਦਿਖਾ ਦਈਏ, ਤੇ ਇੰਨੇ ਫਿਰ ਉਦੋਂ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਇਧਰਲੇ ਪਾਸੇ ਜਿਹੜਾ ਉਹ ਹੈਗਾ। ਤੇ ਇਸ ਤਰ੍ਹਾਂ ਭਰਾਵੋ ਬਾਈ ਹੋਰਾਂ ਨੇ ਬਾਈ ਸਟੋਰ ਕੀਤਾ ਹੋਇਆ ਸੀਗਾ।
ਇਹ ਦਵਾਈ ਲਾਈ ਪਈ ਆ ਜੀ।
ਦਵਾਈ ਲਾਈ ਪਈ ਹੈ ਜੀ।
ਹਾਂ, ਇਹ ਬਰੀਡਰ ਹੈਗੀ 826 ਬਰੀਡਰ ਸੀਗੀ, ਫਾਊਂਡੇਸ਼ਨ ਹੈ ਜੀ, ਬਰੀਡਰ ਬੀਜੀ ਸੀਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ 187 ਹੈ ਜੀ।
ਤੇ ਇਸ ਤਰ੍ਹਾਂ ਦਵਾਈ ਲਾ ਕੇ ਮੰਨ ਲਓ ਵੀ ਐਂ ਥੱਲੋਂ ਰੇਤੇ ਨਾਲ ਬਾਈ ਬੰਦ ਕਰਤਾ ਹਨਾ।
ਠੀਕ ਹੈ ਜੀ, ਇਹ ਬੰਦ ਕਰਨੀ ਪੈਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ,
ਆ ਗਈ ਜੈਂਕ ਬਨ ਜੀ, ਇਹ ਜੈਂਕ ਬਨ ਸੀ ਥੋੜੀ ਜੀ।
ਠੀਕ ਹੈ ਜੀ। ਤੇ ਦੇਖ ਸਕਦੇ ਹੋ ਭਰਾਵੋ ਬਾਈ ਜੀ ਇਹ ਵੈਰਾਈਟੀ ਹੈਗੀ ਜਿੰਕ 1। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਇਹ ਜੈਂਕ ਬਨ ਆ 71 ਤੇ 72 ਆ ਗਈਆਂ ਜੀ। ਇਹ 20-20 ਕਿਲੋ ਦੀ ਪੈਕਿੰਗ ਕਰੀ ਆ, ਗੱਟੇ ਛੋਟੇ ਛਪਾਏ ਨਹੀਂ ਹਜੇ, ਹੌਲੀ ਹੌਲੀ ਨਵਾਂ ਕੰਮ ਕਰਕੇ।
ਠੀਕ ਹੈ ਜੀ।
ਇਹ 71 ਤੇ 72 ਆ ਜੀ।
ਬਿਲਕੁਲ ਜੀ, ਬਿਲਕੁਲ। ਨਹੀਂ ਬਿਲਕੁਲ ਬਾਈ, ਚੀਜ਼ ਬੰਦੇ ਨੂੰ ਸਹੀ ਮਿਲਣੀ ਚਾਹੀਦੀ ਹੈ, ਜਿਹੜੀ ਗੱਲ ਆ ਹਨਾ।
ਠੀਕ ਹੈ ਜੀ, ਮਿਲਣੀ ਚਾਹੀਦੀ ਹੈ ਜੀ। ਹਾਂ, ਆਹ ਸ਼ੂਗਰ ਫ੍ਰੀ ਹੈ ਜੀ, ਇੰਨੀ ਕੁ ਕਨਾਲ ਕਲਾਈ ਸੀ ਇਹ, 1 ਕੁਆਂਟਲ 98 94 ਕਿਲੋ ਕਣਕ ਹੋ ਗਈ ਸੀਗੀ।
ਬਿਲਕੁਲ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਸ਼ੂਗਰ ਫ੍ਰੀ ਹੈ ਜੀ ਇਹ। ਆਹ 3406 ਆ ਜੀ, ਥੋੜ੍ਹਾ ਜਿਹਾ ਫਿਰ ਆਪਾਂ ਹਜੇ ਨਵਾਂ ਕੰਮ ਕਰਕੇ ਹੀ ਆਪਾਂ ਥੋੜ੍ਹੇ ਥੋੜ੍ਹੇ ਟਰਾਇਲ ਲੈ ਲਏ ਸੀ।
ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ ਠੀਕ ਹੈ ਜੀ ਤੁਹਾਡੀ, ਠੀਕ ਹੈ, ਠੀਕ ਹੈ ਜੀ।
ਆਹ 826 ਅਸੀਂ 250 ਗੱਟੇ ਵਾਂਗੂ ਪੈਕ ਕਰਤਾ ਜੀ।
ਯਾਨੀ ਕਿ 826 ਦੀ ਵੱਧ ਡਿਮਾਂਡ ਆ ਹਨਾ।
826 ਦਾ, ਹਾਂ, 250 ਗੱਟਾ ਪੈਕ ਹੋ ਗਿਆ ਜੀ। ਉਸ ਤੋਂ ਬਾਹਰ ਪਏ ਆ, ਮੈਂ ਕਹਿੰਦਾ 20 10 20 ਗੱਟੇ ਬਾਹਰ ਪਏ।
ਠੀਕ ਹੈ ਜੀ, ਠੀਕ ਹੈ, ਬਿਲਕੁਲ। ਵੀ ਜੇ ਕਿਸਾਨ ਵੀਰ ਚਾਹਣ ਜਦੋਂ ਤੁਹਾਡੀ ਮਹੂਰਤ ਆ ਉਦੋਂ ਖਰੀਦ ਵੀ ਸਕਦੇ ਆ ਹਨਾ।
ਹਾਂਜੀ, ਉੱਦਾਂ ਹੀ ਲੈ ਸਕਦੇ, ਸੀਮਤ ਸਟਾਕ ਹੈ। ਮੈਨੂੰ ਤਾਂ ਐਂ ਜੇ ਲੱਗੀ ਜਾਂਦਾ ਵੀ ਉਦਾਂ ਹੀ ਨਾ ਵਿਕ ਜੇ।
ਠੀਕ ਹੈ,
ਵੈਸੇ ਹਜੇ ਜਿਹੜਾ ਪਾਸ ਹੋਣਾ ਸੀਗਾ, ਅਟੈਕ ਨਹੀਂ ਆਏ ਉਹਦੇ ਬਰੀਡਰ ਫਾਊਂਡੇਸ਼ਨ ਦੇ, ਉਹ ਅਟੈਕ ਆਏ ਨਹੀਂ ਹਜੇ, ਉਹ ਆਪਾਂ ਬੁੱਕ ਕਰ ਲਾਂਗੇ ਉਹਦੇ, ਉਹ ਦੇਵਾਂਗੇ ਬਾਅਦ ਚ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਨਾ ਨਾ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਟੈਕਾਂ ਤੋਂ ਆਪਾਂ ਪੱਕਾ ਬਿੱਲ ਦੇਵਾਂਗੇ ਜਿਹੜੀ ਵੀ ਚੀਜ਼ ਆ। ਆਹ ਜਿਹੜੀ ਹੁਣ 27 ਦਾ ਆ ਗਿਆ ਜੀ, ਜਿਹੜੀ ਚਲਾਉਣੀ ਆ।
ਠੀਕ, ਉਹ DBW 327।
ਹਾਂਜੀ, ਠੀਕ ਹੈ ਜੀ।
ਠੀਕ ਹੈ। ਤੇ ਆ ਜਾਓ ਬਾਈ, ਮਾੜਾ ਜਿਹਾ ਆਪਾਂ ਇਹਨੂੰ ਚਲਾ ਦਈਏ, ਤੇ ਨਾਲ ਤੁਸੀਂ ਵੀ ਬਾਈ ਹੁਰੀ ਸਾਰੇ ਖੜੇ ਹੋ ਜਾਓ। ਤੇ ਨਾਲ ਆਪਾਂ ਭਰਾਵੋ ਉਸ ਤੋਂ ਬਾਅਦ ਜਿਵੇਂ ਕਹੀਏ ਵੀ ਗੋਗਾ ਬਾਈ ਤਾਂ ਜਿਵੇਂ ਕਹਿੰਦੀ ਵੀ ਆਪਦੇ ਬਾਰੇ ਬਹੁਤ ਕੁਝ ਦੱਸ ਰਿਹਾ, ਤੇ ਆਪਾਂ ਦੂਜੇ ਵੀਰਾਂ ਤੋਂ ਵੀ ਪਤਾ ਕਰਾਂਗੇ ਵੀ ਬਾਈ ਸਹੀ ਗੱਲ ਆ ਵੀ ਜਿਹੜੀ ਬਾਈ ਗੱਲ ਕਹਿ ਰਿਹਾ, ਕਿ ਉਹ ਅਕਸਰ ਕਈ ਵਾਰ ਵੀਰ ਕਹਿ ਜਾਂਦੇ ਆ ਵੀ ਬਾਈ ਹੋਰ ਵੀ। ਅੱਛਾ ਚਲਾਤੀ ਬਾਈ ਜੀ ਇਧਰੋਂ। ਲਓ ਵੀ ਬਾਈ ਭਰਾਵੋ ਮਸ਼ੀਨ ਚਲਾਈ ਜਾਂਦਾ, ਤੇ ਇਧਰੋਂ ਆ ਵੀ ਘੁੱਗਣ ਲੱਗ ਗਿਆ ਜਿਹੜਾ ਉਹ ਹੈ। ਲਓ ਜੀ ਭਰਾਵੋ, ਆਪਾਂ ਇੱਧਰ ਇੰਨੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂਗੇ। ਬਾਈ ਸਤਿ ਸ਼੍ਰੀ ਅਕਾਲ ਜੀ। ਐਂ ਐਂ ਰੱਖ ਲਓ ਬਸ, ਐਂ ਕਰ। ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਆਪਣਾ?
ਬਾਈ ਜੀ, ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਗੁਰਜੰਟ ਸਿੰਘ। ਕਿਹੜਾ ਪਿੰਡ ਹੈ ਜੀ?
ਬਾਈ ਨਿੰਮ ਵਾਲਾ ਮੋੜ।
ਨਿੰਮ ਵਾਲਾ ਮੋੜ। ਤੇ ਕਿਵੇਂ ਬਾਈ, ਜਿਵੇਂ ਗੋਗਾ ਬਾਈ ਦੱਸਦਾ ਵੀ ਪੂਰੀ ਕੁਆਲਿਟੀ ਦੇ ਕੰਮ ਆ ਤੁਹਾਡੇ ਤਾਂ ਪਿੰਡ ਦਾ?
ਬਾਈ ਜੀ, ਗੋਗੇ ਬਾਈ ਦਾ ਸਾਡੇ ਨਾਲ ਤਕਰੀਬਨ 10-12 ਸਾਲਾਂ ਤੋਂ ਬਾਅਦ ਹੈ ਸਾਡਾ। ਇਹਨਾਂ ਦੀ ਗੰਢਿਆਂ ਦੀ ਪਨੀਰੀ, ਮਿਰਚਾਂ ਦੀ ਪਨੀਰੀ ਸਾਡੇ ਏਰੀਏ 'ਚ ਕੀ ਸਾਰੇ ਪੰਜਾਬ 'ਚ ਹੀ ਤਕਰੀਬਨ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਉਸ ਤੋਂ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਇਹ ਕੰਮ 'ਚ ਪਏ ਵੇ ਤਾਂ ਹੈਗੇ ਹੋ, ਅੱਗੇ ਵਧਾਓ।
ਠੀਕ ਹੈ, ਠੀਕ ਹੈ,
ਹੁਣ ਇਹਨਾਂ ਨੇ ਸੀਡ ਦਾ ਕੰਮ ਸ਼ੁਰੂ ਕਰਿਆ, ਸਾਡੇ ਇਲਾਕੇ ਲਈ ਬਹੁਤ ਵਧੀਆ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ।
ਠੀਕ ਹੈ ਬਾਈ, ਠੀਕ ਹੈ। ਨਹੀਂ ਨਹੀਂ ਬਿਲਕੁਲ ਬਾਈ। ਤੇ ਇੱਧਰ ਆਪਣੇ ਨਾਲ ਬਾਈ ਜੀ ਖੜੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆਪਣਾ ਸ਼ੁਭ ਨਾਮ ਕੀ ਹੈ ਬਾਈ?
ਮੇਰਾ ਨਾਮ ਪ੍ਰਗਟ ਸਿੰਘ ਹੈ ਬਾਈ ਜੀ, ਪਿੰਡ ਸੁਖਪੁਰਾ ਮੋੜ।
ਠੀਕ ਆ, ਠੀਕ ਹੈ,
ਆਪਣਾ ਦੋਸਤ ਹੈ ਗੋਗਾ।
ਠੀਕ ਹੈ ਬਾਈ,
ਸਾਡੇ ਕੋਲ ਇਹ ਬਲਾਕ ਖੇਤੀਬਾੜੀ ਦਫ਼ਤਰ ਸਹਿਣੇ, ਉੱਥੇ ਇਹ ਆਉਂਦਾ ਹੁੰਦਾ ਸੀਗਾ।
ਠੀਕ ਹੈ। ਠੀਕ ਹੈ।
ਉੱਥੋਂ ਮਤਲਬ ਸੇਧ ਲੈ ਕੇ ਡਾਕਟਰ ਸਾਹਿਬਾਨਾਂ ਦੇ ਮਤਲਬ
ਠੀਕ ਹੈ। ਠੀਕ ਹੈ ਜੀ।
ਗੌਰ ਹੇਠ ਆ ਕੇ ਇਹਨਾਂ ਨੇ ਪਨੀਰੀਆਂ ਬੀਜਣੀਆਂ ਸ਼ੁਰੂ ਕੀਤੀਆਂ।
ਠੀਕ ਹੈ। ਠੀਕ ਹੈ ਜੀ।
ਗੰਢਿਆਂ ਦੀ ਪਨੀਰੀ ਬਹੁਤ ਛੋਟੇ ਥੋੜ੍ਹੇ ਕੰਮ ਤੋਂ ਚਲਵਾਇਆ ਇਹਨਾਂ ਦਾ ਕੰਮ, ਤੇ ਜਿਹੜਾ ਕਿ ਅੱਜ ਪੂਰਾ ਬੁਲੰਦੀਆਂ ਤੇ ਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਪਨੀਰੀ ਦਾ ਮਤਲਬ ਇਹਦਾ ਦੱਸਣ ਦਾ ਜਿਹੜੀ ਟੈਕਨੀਕਲੀ ਗੱਲਾਂ ਖੇਤੀਬਾੜੀ ਮਾਹਰ ਦੱਸਦੇ ਆ, ਉਹਨਾਂ ਨੂੰ ਦੇਸੀ ਢੰਗ ਨਾਲ ਦੱਸਣ ਦਾ ਮਤਲਬ ਕਿਸਾਨਾਂ ਨੂੰ ਜਿਹੜੀਆਂ ਛੇਤੀ ਸੌਖੀਆਂ ਸਮਝ ਆਉਂਦੀਆਂ, ਤਾਂ ਬਾਈ ਗੋਗਾ ਦੱਸਦਾ ਹੈ।
ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਠੀਕ ਹੈ।
ਤੇ ਵੀ ਜਿਵੇਂ ਆਪਾਂ ਮਤਲਬ ਗੰਢਿਆਂ ਦੀ ਪਨੀਰੀ ਹੈ, L28, Punjab ਨਰੋਆ ਵਗੈਰਾ ਦੇ ਨਾਮ ਨੂੰ ਦੇਸੀ ਢੰਗ ਨਾਲ ਵੀ ਇਹਦਾ ਗੰਢਾ ਰੰਗ ਭੂਰੇ ਰੰਗ ਦਾ ਗੰਢਾ ਹੈ ਜੀ, ਇਹਦਾ ਜੋਗੀ ਰੰਗਾ ਗੰਢਾ, ਇਹ ਨਾਭੀ ਰੰਗ ਦਾ, ਨਿਸ਼ਾਨੀਆਂ ਦੇਸੀ।
ਹਾਂਜੀ। ਬਿਲਕੁਲ। ਵੀ ਉਹਦੀਆਂ ਨਿਸ਼ਾਨੀਆਂ ਦੱਸਦੇ ਸਾਰੀਆਂ। ਠੀਕ ਹੈ ਜੀ, ਠੀਕ ਹੈ।
ਤੇ ਮਤਲਬ ਜੇ ਕਹਿ ਦਈਏ ਵੀ ਅੱਜ ਦੀ ਘੜੀ ਦੇ ਵਿੱਚ ਗੋਗਾ ਵੀਰ ਇੱਕ ਖੇਤੀਬਾੜੀ ਬਲਾਕ ਦਫ਼ਤਰ ਤੋਂ ਬਾਅਦ ਇੱਕ ਸੰਸਥਾ ਹੈਗਾ ਕਿਸਾਨਾਂ ਵਾਸਤੇ, ਇੱਕ ਸੰਸਥਾ ਹੀ ਹੈ ਇਹ।
ਹਾਂਜੀ। ਠੀਕ ਹੈ। ਕਿਸਾਨਾਂ ਵਾਸਤੇ, ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਇਹਦਾ ਇੱਕ ਖਾਸੀਅਤ ਇਹ ਹੈ ਵੀ ਜਦ ਵੀ ਇਹਨੂੰ ਕੋਈ ਫੋਨ ਕਰਦਾ, ਕਿਸੇ ਨੇ ਕਿਸੇ ਤੋਂ ਨੰਬਰ ਲੈ ਲਿਆ, ਕੋਈ ਨਹੀਂ ਆਇਆ, ਬੰਦਾ ਪਹਿਲੀ ਵਾਰ ਇਹਨੂੰ ਫੋਨ ਕਰਦਾ, ਤਾਂ ਇਹ ਨਹੀਂ ਵੀ ਮਤਲਬ ਵੀ ਇਹ ਤਾਂ ਕੋਈ ਅਨਨੋਨ ਜਿਹਾ ਨੰਬਰ ਹੈ ਵੀ ਹਾਂ ਇਗਨੋਰ ਕਰ, ਇਹ ਇਗਨੋਰ ਨਹੀਂ ਕਰਦਾ, ਮਤਲਬ ਫੋਨ ਚੱਕਦਾ, ਗੱਲ ਕਰਦਾ।
ਹਾਂਜੀ ਹਾਂਜੀ। ਆ ਵੀ ਜਿਵੇਂ ਵਿੱਚ ਬੰਦੇ ਫੋਨ ਨਹੀਂ ਚੱਕਦੇ। ਹਾਂ। ਠੀਕ ਹੈ।
ਕੋਈ ਜ਼ਰੂਰੀ ਨਹੀਂ ਵੀ ਬੰਦਾ ਇਹਦੇ ਨਾਲ ਵੀ ਗਾਹਕ ਜੁੜਿਆ ਵਾ ਤਾਂ ਹੀ ਉਹਦੇ ਨਾਲ ਗੱਲ ਕਰਨੀ ਹੈ।
ਹਾਂ ਹਾਂ ਹਾਂ।
ਬੜਾ ਨਾਈਸ ਬੰਦਾ ਹੈਗਾ ਤੇ ਸਭ ਨੂੰ ਇਹ ਮਤਲਬ ਕੋਈ ਜਿਹੜੀ ਵੀ ਗੱਲ ਕਿਸੇ ਨੇ ਕੋਈ ਪੁੱਛਣੀ ਹੈ, ਦੱਸਣੀ ਹੈ, ਹਾਂ ਹਾਂ, ਆਹੀ ਇਹਦਾ ਦਫ਼ਤਰ ਹੈ, ਆਹੀ ਇਹਦਾ ਕਾਰੋਬਾਰ ਹੈ, ਹੈਂ ਇਹ ਪ੍ਰੋਜੈਕਟ ਇਹਦਾ, ਇਹ ਸਾਰਾ ਕੁਛ ਇਹੀ ਹੈ।
ਬਿਲਕੁਲ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਵੀ ਚਾਹੇ ਬੰਦਾ ਬਾਰ ਐਤਵਾਰ ਨੂੰ ਆਵੇ, ਚਾਹੇ ਸ਼ਾਮ ਨੂੰ ਆਵੇ, ਕਦੋਂ ਮਰਜ਼ੀ ਆਵੇ, ਹਨਾ। ਠੀਕ ਹੈ। ਦਫ਼ਤਰ, ਸਹੀ ਗੱਲ ਹੈ, ਆਹੀ ਦਫ਼ਤਰ ਹੈ। ਬਿਲਕੁਲ ਜੀ, ਬਿਲਕੁਲ ਬਿਲਕੁਲ ਵੀ ਬਿਲਕੁਲ ਜੀ,
ਤੇ ਬਾਈ ਇੱਥੇ ਹੀ ਮਿਲਦਾ ਹੁੰਦਾ ਇਹ, ਤੇ ਕੋਈ ਉਹ ਨਹੀਂ ਹੈਗਾ ਮਤਲਬ ਆਪਦੇ ਜਿਵੇਂ ਆਪਣੇ ਕਿਸਾਨੀ ਪਰਿਵਾਰ ਦੇ ਵਿੱਚੋਂ ਨਾਰਮਲ ਪਰਿਵਾਰ 'ਚੋਂ ਹੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਵੀ ਜੇ ਆਪਾਂ ਗੱਲ ਕਰੀਏ ਜੀ, ਜਿਵੇਂ ਹੁਣ ਤਾਂ ਭਰਾ ਉਹ ਸ਼ੈੱਡ ਸ਼ੁੱਡ ਪਾ ਲਿਆ, ਕਿਉਂ ਉਹ ਆਹ ਕੰਮ ਦੀ ਲੋੜ ਸੀਗੀ ਵੀ ਨਹੀਂ, ਇਹਦਾ ਇਹੀ ਦਫ਼ਤਰ ਤੀ, ਇਹੀ ਇਹਦਾ ਉਹ ਆ।
ਬਸ ਉਹ ਮੋਟਰ ਵਾਲੇ ਕਮਰੇ 'ਚ ਉੱਥੇ ਹੀ ਮਿਲਦਾ ਹੁੰਦਾ।
ਬਿਲਕੁਲ ਜੀ। ਉਹ ਸਾਹਮਣੇ ਬਾਈ ਨੇ ਆਪਦਾ ਬਾਈ ਮੋਟਰ ਵਾਲਾ ਕੋਠਾ ਜਿਹੜਾ ਪਹਿਲਾਂ ਵਾਲਾ ਪਿਆ ਪਿਆ ਗਾ ਉਹ ਹੈਗਾ। ਨਹੀਂ, ਇੱਥੇ ਹੀ ਬਾਈ ਦੀ ਇਹੀ ਯੂਨੀਵਰਸਿਟੀ ਆ, ਇਹੀ ਕਾਲਜ ਆ, ਇਹੀ ਖੇਤ ਆ, ਸਾਰਾ ਕੁਝ ਇੱਥੇ ਹੀ ਹੁੰਦਾ ਸੀ ਬਾਈ। ਸੋ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਹਨਾ, ਤੇ ਉਹ ਕਰਿਆ। ਤੇ ਹੁਣ ਨਾਲ ਹੀ ਤੁਹਾਨੂੰ ਬਾਈ ਦਿਖਾਉਣੇ ਆ ਭਰਾਵੋ ਵੀ ਇਹ ਮਸ਼ੀਨ ਨੂੰ ਚਲਾ ਰਹੇ ਨੇ ਵੀਰ ਹੋਰੀ, ਤੇ ਵੀ ਕਿਵੇਂ ਇਹਦੇ ਵਿੱਚ ਕਿਵੇਂ ਇਹਦਾ ਕੀ ਪ੍ਰੋਸੈਸ ਰਹੂਗਾ ਅੱਗੇ। ਤੇ ਬਾਈ ਨੇ ਬਾਈ ਉਧਰੋਂ ਚਲਾਉਣ ਦੀ ਕੋਸ਼ਿਸ਼ ਕਰ ਰਿਹਾ, ਤੇ ਇਹ ਵੀ ਕਿਵੇਂ ਗ੍ਰੇਡਿੰਗ ਹੁੰਦੀ ਆ। ਜਿਵੇਂ ਵੀਰ ਨੇ ਦੱਸਿਆ ਵੀ ਪਹਿਲਾਂ ਵੀ ਊਂ ਤਾਂ ਇਹ ਇੱਕ ਵਾਰੀ ਗ੍ਰੇਡ ਕੀਤੀ ਵੀ ਹੈਗੀ, ਤੇ ਇੱਥੇ ਇੱਕ ਉਦੋਂ ਬਾਅਦ ਫੇਰ ਕਰ ਰਹੇ ਨੇਗੇ, ਤੇ ਅਲੱਗ ਤਰੀਕੇ ਨਾਲ ਦੇਖੋ ਵੀ ਕਿਵੇਂ ਇਹਨਾਂ ਦੇ ਵਿੱਚ ਦੀ ਜਿਹੜਾ ਮੋਟਾ ਭਾਰਾ ਦਾਣਾ ਇਸ ਹਿਸਾਬ ਤੇ ਆਉਂਦਾ ਗਾ, ਤੇ ਉਹ ਆਉਣਾ। ਤੇ ਚੱਲ ਪਿਆ ਜੀ ਇਹ।
ਹਾਂਜੀ ਚੱਲ।
ਅੱਛਾ, ਤੇ ਲਓ ਜੀ ਇੱਥੋਂ ਭਰਾਵੋ ਕਰ ਰਹੇ ਨੇ। ਲਓ ਜੀ ਬਾਈ, ਆਹ ਲਾ ਲਓ ਹੁਣ ਤੁਸੀਂ।
ਹਾਂਜੀ ਸਰ,
ਤੇ ਇੱਕ ਮਿੰਟ ਜੀ, ਮੈਂ ਸਾਨੂੰ ਬਾਈ ਦਿਓ ਜਾਣਕਾਰੀ ਜੀ ਹੁਣ ਵੀ ਇਹ ਕਿਵੇਂ ਹੁਣ ਇੱਥੋਂ ਤਾਂ।
ਇਹ ਐਲੀਵੇਟਰ ਆ ਜੀ।
ਅੱਛਾ, ਆਹ ਇਹਦੇ ਉੱਪਰ ਦੀ ਪਤਾ ਲੱਗਦਾ ਵੀ ਇੱਥੋਂ।
ਹਾਂ, ਦਾਣੇ ਆ ਜੀ, ਇੱਥੋਂ ਦਾਣੇ ਵੱਧ ਘੱਟ ਹੋਣੇ ਆ ਜੀ। ਆ ਉਹਦੇ ਵਿੱਚ ਦੀ ਸ਼ੀਸ਼ੇ ਵਿੱਚ ਦੀ ਦੀਦੇ ਵੀ ਹੋਣਗੇ ਜੀ।
ਠੀਕ ਹੈ ਜੀ।
ਬਿਲਕੁਲ। ਵੀ ਇਹਦੇ ਵਿੱਚ ਦੀ ਆਹ ਦੇਖੋ ਭਰਾਵੋ ਵੀ ਐਂ ਬਾਈ ਜਿਹੜੇ ਦਾਣੇ ਨੇ ਐਂ ਇਸ ਤਰ੍ਹਾਂ ਬਾਈ ਦਾਣੇ ਇਹ ਜਾਂਦੇ ਆ ਉੱਪਰ ਹੈ।
ਹਾਂਜੀ ਹਾਂਜੀ।
ਠੀਕ ਹੈ।
ਇੱਕ ਹੋਰ ਵੀ ਗੱਲ ਆ ਭਾਜੀ, ਆਪਣਾ ਕੰਮ ਇਹ 2-4 ਦਿਨਾਂ ਦਾ, ਮਹੂਰਤ ਤੋਂ ਬਾਅਦ ਆਪਾਂ ਜੇ ਕਿਸੇ ਨੇ ਬੀ ਗ੍ਰੇਡ ਕਰਾਉਣਾ ਹੋਇਆ, ਆਪਾਂ ਕਿਸੇ ਦਾ ਬੀ, ਕਿਸੇ ਨੇ ਵੀ 50 ਮਣ, 20 ਮਣ, 30 ਮਣ, ਜੇ ਕਿਸੇ ਨੇ ਗ੍ਰੇਡ ਕਰਵਾਉਣਾ ਵੀ ਆ, ਗ੍ਰੇਡ ਕਰਵਾ ਸਕਦਾ ਆਪਾਂ ਤੋਂ, ਗ੍ਰੇਡਿੰਗ ਵੀ ਕਰਵਾ ਸਕਦਾ ਜੀ ਆਪਾਂ।
ਹਾਂਜੀ। ਠੀਕ ਹੈ। ਹਾਂ। ਹਾਂਜੀ। ਅੱਛਾ, ਉਹ ਵੀ ਕਰਵਾ ਸਕਦਾ ਜੀ। ਠੀਕ ਹੈ ਜੀ, ਠੀਕ ਆ। ਨਹੀਂ ਨਹੀਂ, ਬਹੁਤ ਵਧੀਆ ਬਾਈ, ਨਹੀਂ ਤਾਂ ਬੰਦਾ ਕਹਿ ਜਾਂਦਾ ਵੀ ਯਾਰ ਅਸੀਂ ਤਾਂ ਆਪਦਾ ਆਪਦਾ ਹੀ ਕਰਕੇ ਵੇਚਾਂਗੇ ਹਨਾ, ਵੀ ਉਹ ਨਹੀਂ ਕਰਦੇ।
ਹਾਂ ਹਾਂ
ਠੀਕ ਹੈ, ਆਉਣ ਲੱਗ ਗਿਆ ਜੀ ਇੱਧਰ।
ਹਾਂਜੀ, ਆ ਜਾਓ ਜੀ। ਹਾਂ, ਹੁਣ ਲੱਗ ਗਈ, ਆ ਗਿਆ।
ਠੀਕ ਹੈ।
ਇਹ ਹਜੇ ਦੂਜੀ ਵਾਰ ਕਰਦਿਆਂ ਕਰਕੇ ਇੰਨਾ ਕੁ ਆਉਂਦਾ ਨਹੀਂ ਤਾਂ ਭਰਿਆ ਆਉਂਦਾ ਹੁੰਦਾ ਪਨਾਲਾ ਇਹ।
ਅੱਛਾ, ਠੀਕ ਹੈ ਜੀ।
ਹਾਂਜੀ, ਇਹਦੇ 'ਚ ਗੁੱਲੀ ਡੰਡਾ ਜਾਂ ਕੋਈ ਹੋਰ ਨਿਕਲਿਆ ਵਾ ਕਰਕੇ ਨਹੀਂ ਆਉਂਦਾ।
ਠੀਕ ਹੈ ਜੀ, ਠੀਕ ਹੈ।
ਇੱਥੇ ਮੋਟਾ ਦਾਣਾ, ਕੋਈ ਨਮੋਲੀ ਵਗੈਰਾ ਜਾਂ ਕੁਝ ਹੋਰ ਡਲੀ, ਕੋਈ ਮੱਖੀ ਵੱਡੀ, ਉਹ ਆਉਣੀ ਆ ਇਹਦੇ 'ਚ।
ਹਾਂਜੀ ਹਾਂਜੀ, ਠੀਕ ਹੈ। ਉਹ ਇਹਦੇ ਵਿੱਚ ਆਉਣੀ ਹੈਗੀ।
ਹਾਂਜੀ ਹਾਂਜੀ
ਠੀਕ ਹੈ ਜੀ, ਬਿਲਕੁਲ। ਤੇ ਅੱਛਾ, ਇੱਥੋਂ ਫਿਰ ਬਾਈ ਆਹ ਹੁਣ ਅੱਗੇ ਜਾਈ ਜਾਂਦਾ ਹਨਾ।
ਹਾਂਜੀ ਹਾਂਜੀ, ਇਹ ਸਿਲੰਡਰ 'ਚ ਆ ਗਿਆ ਜੀ, ਸਿਲੰਡਰ ਨੇ ਕੱਟ ਕੱਢਣਾ ਜੀ।
ਠੀਕ ਆ। ਇੱਥੋਂ ਆ ਕੇ ਆਹ ਦੇਖ ਸਕਦੇ ਹੋ ਬਾਈ, ਇਹਦੇ ਵਿੱਚ ਜਾ ਰਿਹਾ ਹੈਗਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਇੱਥੋਂ ਜਾਂਦਾ ਇੱਥੇ ਆ ਗਿਆ।
ਇੱਥੇ ਆ ਗਿਆ ਜੀ ਹੁਣ।
ਠੀਕ ਆ।
ਹਾਂਜੀ,
ਠੀਕ ਹੈ ਜੀ, ਬਿਲਕੁਲ।
ਆ ਗਿਆ ਜੀ ਗ੍ਰੈਵਿਟੀ 'ਚ ਹੁਣ,
ਤੇ ਠੀਕ ਹੈ।
ਇੱਥੇ ਆ ਗਿਆ ਜੀ ਹੁਣ।
ਅੱਛਾ, ਇੱਥੇ ਆ ਗਿਆ ਜੀ।
ਹਾਂ, ਇਹਨੂੰ ਭਰੂਗਾ 2-1 ਮਿੰਟ ਲੱਗ ਜੂਗਾ ਜੀ ਇਹਨੂੰ।
ਹਾਂ, ਠੀਕ ਹੈ ਜੀ। ਤੇ ਅੱਛਾ ਬਾਈ ਜੀ, ਐਂ ਆਉਂਦਾ ਇਹ ਹੈ।
ਹਾਂਜੀ ਹਾਂਜੀ ਹਾਂਜੀ, ਹੌਲੇ ਦਾਣੇ ਇੱਧਰ ਆਉਣਗੇ, ਇਹ ਨਾਲ ਆਹ ਸਾਈਡ ਤੇ ਹੌਲੇ ਦਾਣੇ ਆਉਣਗੇ, ਨਾਲੇ ਇੱਧਰਲਾ ਪਾਸਾ ਉੱਚਾ, ਜਿੰਨੇ ਭਾਰੀ ਦਾਣੇ ਆ, ਨਰੋਏ ਦਾਣੇ ਆ, ਸਾਰੇ ਇੱਧਰ ਆਉਣੇ ਆ।
ਠੀਕ ਹੈ। ਠੀਕ ਹੈ। ਠੀਕ ਹੈ। ਹਾਂਜੀ ਹਾਂਜੀ, ਠੀਕ ਹੈ। ਆਮ ਵੀ ਭਰਾਵੋ ਤੁਸੀਂ ਬਾਈ ਦੇਖ ਸਕਦੇ ਹੋ ਇਹਦੇ ਵਿੱਚ। ਠੀਕ ਹੈ ਜੀ। ਤੇ ਅੱਛਾ, ਇੱਥੋਂ ਫਿਰ ਇੱਧਰ ਵੇਖਦੇ ਆ ਜੀ।
ਹਾਂ,
ਠੀਕ ਹੈ।
ਜ਼ਿਆਦੇ ਤਾਂ ਇੱਥੇ ਹੀ ਆਉਣੇ ਆ। ਠੀਕ ਆ, ਜਿਹੜੇ ਆਹ ਦਾਣੇ ਆਉਣਗੇ ਜਮਾਂ ਟੌਪਰ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਕੱਟਾ ਲਾ।
ਠੀਕ ਹੈ।
ਆਹ ਦੇਖੋ ਜੀ ਹੁਣ, ਆਹ ਤਾਂ ਹਵਾ ਆ ਗਈ ਜੀ, ਨਾਲੇ ਹਵਾ ਆ ਗਈ, ਨਾਲੇ ਵਾਈਬ੍ਰੇਸ਼ਨ ਆ ਜੀ,
ਹਾਂਜੀ ਹਾਂਜੀ। ਅੱਛਾ ਅੱਛਾ, ਹਾਂ, ਹਵਾਈ।
ਨਾਲੇ ਹਵਾ ਆ ਗਈ, ਨਾਲੇ ਵਾਈਬ੍ਰੇਸ਼ਨ ਆ ਜੀ।
ਬਿਲਕੁਲ ਜੀ, ਬਿਲਕੁਲ। ਵੀ ਐਂ ਕਰਦਾ ਗਾ। ਬਿਲਕੁਲ ਜੀ, ਬਿਲਕੁਲ।
ਹਾਂ, ਨਾਲੇ ਵਾਈਬ੍ਰੇਸ਼ਨ ਆ, ਨਾਲੇ ਹਵਾ ਇਹ, ਨਾਲੇ ਤਾਂ ਆਹ ਦੇਖ ਲਓ ਜੀ।
ਹਾਂ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਨਾਲੇ ਆਹ ਦੇਖ ਲਓ ਸਰ, ਹੁਣ ਦੱਸ ਦਿਓ ਵੀ ਫਰਕ ਕੀ ਆ।
ਨਹੀਂ, ਆਹ ਦੇਖ ਲਓ ਭਰਾਵੋ। ਬਿਲਕੁਲ ਬਾਈ, ਬਿਲਕੁਲ।
ਠੀਕ ਆ, ਗੱਲ ਗਲਤ ਆ ਜੀ?
ਬਿਲਕੁਲ ਜੀ, ਬਿਲਕੁਲ, ਗੱਲ ਥੋੜੀ ਸਹੀ ਹੈ।
ਤੇ ਹੁਣ ਆਹ ਦੇਖੋ ਜੀ ਫੇਰ ਦੁਬਾਰੇ
ਹਾਂ ਜੀ, ਹਾਂ,
ਆਹ ਦੇਖ ਲਓ।
ਬਿਲਕੁਲ ਜੀ।
ਠੀਕ ਹੈ ਜੀ।
ਇਸ ਤਰ੍ਹਾਂ ਆਪਾਂ ਕਹੀਏ ਬਾਈ ਵੀ ਇਹਦੇ ਨਾਲ 100% ਜਰਮੀਨੇਸ਼ਨ ਹੁੰਦੀ ਹੈ।
ਮੈਂ ਕਹਿੰਦਾ ਜੀ ਦੋ ਵਾਰੀ ਚੈੱਕ ਕਰ ਲਈ। ਪਹਿਲਾਂ ਤਾਂ ਊਂ ਕਰੀ ਸੀਗੀ, ਲਿਖਿਆ ਨਹੀਂ ਸੀ ਉੱਤੇ, ਫਿਰ ਡੇਟ ਲਿਖ ਕੇ, ਦਿਨ ਲਿਖ ਕੇ, ਦਿਨ ਲਿਖ ਕੇ, ਵੈਰਾਈਟੀ ਲਿਖ ਕੇ, ਟਰੇਆਂ 'ਚ ਪਾ ਕੇ ਹਰਾ ਕਰਿਆ, ਇੱਕ ਦਾਣਾ ਵੀ ਮਿਸ ਨਹੀਂ ਹੈਗਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ।
ਬਿਲਕੁਲ।
ਹਾਂ, 20 ਦਿਨਾਂ ਦੇ ਵਿੱਚ 5-7 ਘਰ ਸੀਗੇ ਜਿਹੜੇ 20 ਦਿਨ ਹੋ ਗਏ ਸੀ ਮੰਗੀ ਜਾਂਦਿਆਂ ਨੂੰ, ਉਹਨਾਂ ਨੂੰ ਜਵਾਬ ਦੇਤਾ ਵੀ ਨਹੀਂ, ਦਿਨ ਬਾਹਲੇ ਪਏ ਆ ਬਿਜਾਈ ਚ, ਹਜੇ ਘੱਟੋ ਘੱਟ ਡੇਢ ਮਹੀਨਾ ਪਿਆ ਬਿਜਾਈ ਦਾ, ਡੇਢ ਮਹੀਨੇ ਤੋਂ ਵੱਧ ਦਿਨ ਪਏ ਆ।
ਠੀਕ ਹੈ ਜੀ। ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ। ਨਵੀਂ ਸੀਗੀ ਮੁਕਤਸਰ 14 ਆਉਂਦਾ ਸੀ, ਹੁਣ ਮੁਕਤਸਰ 12 2 11 8 12 ਇੰਨਾ ਮੁਕਤਸਰ ਆਏ।
ਹਾਂਜੀ। ਠੀਕ ਹੈ, ਠੀਕ ਹੈ। ਵੀ ਉਦੋਂ ਮੋਇਸਚਰ ਦਾ ਵੀ ਫਰਕ ਉਹ ਹੋ ਜਾਂਦਾ ਗਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ। ਤੇ ਆਹ ਭਰਾਵੋ ਇਸ ਤਰ੍ਹਾਂ ਬਾਈ ਇਹਦੇ ਵਿੱਚ ਜਾਂਦਾਗਾ। ਠੀਕ ਹੈ ਜੀ। ਤੇ ਨਾਲ ਤੁਹਾਨੂੰ ਪੈਕਿੰਗ ਹੁੰਦੀ ਵੀ ਦਿਖਾਵਾਂਗੇ।
ਹਾਂਜੀ।
ਤੇ ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ, ਬਿਲਕੁਲ।
ਪੈਕਿੰਗ ਵੀ ਕਰਾਂਗੇ ਹੁਣ, ਪੈਕ ਵੀ ਕਰ ਦਿਆਂਗੇ ਪੈਕਿੰਗ। ਫਿਰ ਅੱਜ ਥੋੜਾ ਸਫਾਈ ਕਰੀ ਆ, ਬੀ ਬਦਲਿਆ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ 826 ਸੀ, ਹੁਣ 327 ਆ। ਸਾਰਾ ਸਾਫ਼ ਕਰਿਆ, ਝਾਰਨੇ ਝੂਰਨੇ ਖੋਲ ਕੇ ਸਾਰਾ ਕੁਝ ਕੱਢ ਕੇ,
ਠੀਕ ਹੈ ਜੀ, ਠੀਕ ਹੈ। ਵੀ ਜਾਣੀ ਜਦੋਂ ਬੀਜ ਬਦਲਣਾ ਗਾ ਉਦੋਂ ਵੀ ਬਾਈ ਪੂਰੀ ਫੁੱਲ ਨਿਗਰਾਨੀ ਦੇ ਨਾਲ।
ਫੁੱਲ ਸਾਰੇ ਐਲੀਵੇਟਰ ਸਾਫ਼।
ਠੀਕ ਹੈ।
ਕਣਕ ਦਾ ਤਾਂ ਬਾਈ ਜੀ, ਕਣਕ ਦਾ ਤਾਂ ਸਰ ਜੂਗਾ ਜੇ ਦੋ ਚਾਰ ਦਾਣੇ ਇੱਧਰ ਉੱਧਰ ਹੋ ਗਏ, ਜੀਰੀ ਦਾ ਨਹੀਂ ਸਰਦਾ।
ਹਾਂ। ਅੱਛਾ, ਜੀਰੀ ਦਾ ਬਾਹਲਾ ਜ਼ਿਆਦੇ,
ਜੀਰੀ ਦਾ ਤਾਂ ਹੁਣ ਪੀਲੀ ਪੂਛਾ ਚ 1509 ਬਾਗੀ, 26 ਬਾਗੀ, ਉਹ ਔਖਾ ਹੋ ਜੂ, ਉਹ ਔਖਾ ਹੋ ਜੂ।
ਹਾਂ, ਉਹਦਾ ਬਾਹਲਾ ਔਖਾ ਹੋ ਜਾਂਦਾ ਹਨਾ।
ਇਹ ਆਪਣੇ ਹੈਗੇ ਆ, ਮੈਂ ਤਾਂ ਵਗ ਜਾਣਾ ਛੱਡ ਕੇ ਇਹਨਾਂ ਕੋਲੇ।
ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ ਜੀ,
ਇਹ ਬੰਤਾ ਸਿੰਘ ਪਿੰਡੋਂ, ਇਹ ਬਬਲੂ ਇੱਕ ਬੰਦਾ ਸਾਡਾ ਗਿਆ ਵਾ, ਬਾਈ ਵੀਰਾ, ਇਹ ਵੱਧ ਇਹੀ ਰਹਿੰਦੇ ਆ।
ਠੀਕ ਹੈ ਜੀ, ਠੀਕ ਹੈ,
ਇਹ ਤਕਰੀਬਨ ਮੇਰੇ ਫੱਕ ਵੇਲੇ ਵੀ, ਅੱਜ ਤੋਂ ਨਹੀਂ ਪਹਿਲਾਂ ਤੋਂ ਇਹੀ ਮੇਰੇ ਨਾਲ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਇੱਕ ਬੰਦਾ ਸਾਡਾ ਗਿਆ ਵਾ, ਉਹ ਆ ਜਾਊਗਾ
ਨਹੀਂ ਨਹੀਂ, ਬਹੁਤ ਵਧੀਆ ਬਾਈ। ਤੇ ਭਰਾਵੋ ਆ ਜਾਓ ਬਾਈ, ਤੁਹਾਨੂੰ ਪੈਕਿੰਗ ਹੁੰਦੀ ਦਿਖਾਉਣੇ ਆਗੇ, ਇੱਕ ਵਾਰੀ ਆ ਜਾਂਦੇ ਉਹਦੇ ਵਿੱਚ। ਹਾਂਜੀ ਬਾਈ, ਹੁਣ ਤੁਹਾਨੂੰ ਭਰਾਵੋ ਪੈਕਿੰਗ ਹੁੰਦੀ।
ਕਰਕੇ। ਇਹ ਤਾਂ ਹੁਣ ਕਿਹੜੀ ਮਸ਼ੀਨ ਸਾਫ਼ ਕਰਨ ਵਾਸਤੇ ਉਹ ਕਣਕ ਤੋੜਤੀ ਮੂਹਰੇ ਉਨੀ ਕੁ, ਇੱਕ ਗੱਟਾ ਕਣਕ ਦਾ ਕੱਢਤਾ ਉਧਰ।
ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਇਹਨੂੰ ਅੱਡ ਹੀ ਪਾ ਦਿਓ ਇੱਕ ਗੱਟੇ 'ਚ।
ਅੱਛਾ, ਵੀ ਜਿਵੇਂ ਬਾਈ ਆਪਾਂ ਇਹ ਤੋਂ ਬਾਅਦ ਚਲਾਈ ਦੀ ਤਾਂ ਇੱਕ ਵਾਰੀ ਉਹ ਕਰਤਾ ਹੈ।
ਹਾਂ, ਹੁਣ ਇੰਨੀ ਕਣਕ ਆਪਾਂ ਅੱਡ ਕੱਢਤੀ, ਉਹ ਆਟਾ ਪਿਆ ਲਾਂਗੇ ਜਾਂ ਕੁਝ ਹੋਰ ਕਰ ਲਾਂਗੇ, ਇੱਕ ਗੱਟੇ 'ਚ ਪਾ ਦਿਓ।
ਠੀਕ ਹੈ, ਵਾਹ ਜੀ ਵਾਹ। ਹਾਂ ਹਾਂ ਹਾਂ, ਨਹੀਂ ਨਹੀਂ, ਬਿਲਕੁਲ ਜੀ।
ਠੀਕ ਹੈ ਜੀ, ਕਿਉਂ ਇਸ ਤੋਂ ਪਹਿਲਾਂ 327 ਸੀ, ਚਲੋ ਹੈ ਤਾਂ ਮੈਚ ਹੀ ਕਰਦਾ, 826 ਸੀ, ਹੁਣ 327 ਹੈ, ਪਹਿਲਾਂ 826 ਸੀ।
ਠੀਕ ਹੈ। ਹਾਂ ਜੀ ਹਾਂ, ਠੀਕ, ਠੀਕ ਹੈ ਜੀ, ਠੀਕ ਹੈ,
ਠੀਕ ਹੈ, ਦੁਬਾਰੇ ਫੇਰ ਜਦੋਂ ਬਦਲਾਂਗੇ ਵੀ 187 ਆਊਗੀ, ਫੇਰ ਬਦਲਣਾ ਪਊਗਾ।
ਬਿਲਕੁਲ। ਤੁਸੀਂ ਇਹ ਲਾ ਲਓ ਬਾਈ ਵੀ ਇੱਕ ਜਿਹੜਾ ਚੰਗਾ ਸੀਡ ਫਾਰਮ ਵਾਲਾ ਬੰਦਾ ਗਾ ਵੀ ਉਹਨੂੰ ਇੰਨੇ ਰੂਲ ਫੋਲੋ ਕਰਨੇ ਪੈਂਦੇ ਹੈਗੇ ਹਨਾ, ਇੰਨੀ ਧਿਆਨ ਰੱਖਣਾ ਪੈਂਦਾ ਹੈ।
ਹਾਂਜੀ, ਕਾਫੀ ਕਾਫੀ ਜੱਦੋ ਜਹਿਦ ਆ, ਕਾਗਜ਼ਾਂ ਪੱਤਰਾਂ ਦੀ ਵੀ ਬਹੁਤ ਆ ਜੱਦੋ ਜਹਿਦ ਆ।
ਹਾਂ, ਕਾਫੀ ਜੱਦੋ ਜਹਿਦ ਆ ਭਰਾਵੋ, ਸਹੀ ਗੱਲ ਆ।
ਹਾਂਜੀ,
ਇਹ ਉਹ ਨਹੀਂ ਹੈਗੀ ਵੀ ਸੈਲਰ ਦੇ ਵਿੱਚੋਂ ਜਾਂ ਕਿਤੇ ਹੋਰ ਭਰ ਭਰ ਕੇ ਤੋਰੀ ਜਾਂਦੇ ਨੇ ਬਾਈ। ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਬਹੁਤ ਇਹ ਚੀਜ਼ਾਂ ਹੋਣ ਲੱਗ ਗਈਆਂ।
ਬਹੁਤ ਚੱਲਦੀਆਂ। ਆਹ ਵੀ ਤੋੜ ਦਿਓ, ਆਹ ਵੀ ਤੋੜ ਦੇ।
ਹਾਂ,
ਸਹੀ ਗੱਲ ਆ ਜੀ, ਉਹ ਗੱਲ ਨਹੀਂ ਜੀ ਹੈਗੀ, ਜਿਹੜਾ ਕੁਛ ਹੈਗਾ ਹਕੀਕਤ ਹੈ।
ਬਿਲਕੁਲ ਜੀ, ਬਿਲਕੁਲ। ਹਾਂ, ਨਹੀਂ ਨਹੀਂ, ਸਹੀ ਗੱਲ ਆ ਜੀ, ਸਹੀ ਗੱਲ ਆ, ਬਿਲਕੁਲ ਜੀ।
ਹਾਂਜੀ,
ਤੇ ਹੁਣ ਇਹ ਦੋਨੇ ਭਰੇ ਜਾਣਗੇ ਜੀ।
ਤਿੰਨੇ ਜੀ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ।
ਹਾਂ ਤਿੰਨ ਆ ਜੀ, ਹਾਂ ਤਿੰਨ।
ਤੇ ਭਰਾਵੋ ਤੁਹਾਨੂੰ ਬਾਈ ਜੀ ਹੁਣ ਦਿਖਾਉਣੇ ਆ ਪੈਕਿੰਗ। ਤੇ ਲਓ ਜੀ, ਵਾਹ ਜੀ ਵਾਹ, ਮੈਂ ਕਿਹਾ ਕਿਆ ਬਾਤ ਹੈ। ਤੇ ਇਸ ਤਰ੍ਹਾਂ ਭਰਾਵੋ ਜਿਹੜੀ ਕਣਕ ਦੀ ਸਾਫ਼ ਸਫਾਈ ਹੁੰਦੀ ਹੈਗੀ, ਝਾੜ ਚੜਾਈ ਕਰਕੇ ਸਾਰਾ ਕੁਛ ਵੀ ਉਹਨੂੰ ਕਿੰਨੇ ਪ੍ਰੋਸੈਸ ਦੇ ਵਿੱਚ ਦੀ ਕੱਢ ਕੇ ਵੀ ਇਸ ਤਰ੍ਹਾਂ ਬਾਈ ਇਹ ਬੀਜ ਆ ਜਿਹੜਾ ਭਰਾਵੋ ਤਿਆਰ ਕਰਨਾ ਪੈਂਦਾ ਹੈਗਾ। ਠੀਕ ਹੈ। ਤੇ ਲਓ ਬਾਈ ਜੀ, ਪੈਕਿੰਗ ਹੋਣ ਲੱਗ ਗਈ ਹੁਣ ਬੀਜ ਦੀ, ਦਿਖਾਉਣੇ ਆ ਤੁਹਾਨੂੰ। ਤੇ ਨਾਲ ਗੋਗਾ ਬਾਈ ਜੀ ਚੱਕੀ ਫਿਰਦੇ ਹੈਗੇ ਭਰਾਵੋ ਕੰਡਾ, ਵੀ ਇਹਦੀ ਕਿੰਨੇ ਕਿੰਨੇ ਕਿਲੋ ਦੀ ਪੈਕਿੰਗ ਹੁੰਦੀ ਆ। ਆਪਾਂ ਬਾਈ ਨਾਲ ਕਰਦੇ ਆਂ ਗੱਲ। ਬਾਈ ਜੀ, ਇਹਦੀ 40 ਕਿਲੋ ਦੀ ਪੈਕਿੰਗ ਹੁੰਦੀ ਆ ਨਾ?
ਹਾਂਜੀ, ਗੱਟੇ ਦਾ ਉੱਤੇ 125 30 ਗ੍ਰਾਮ ਗੱਟੇ ਦਾ weight ਹੈ, 40 ਕਿਲੋ ਦੀ ਪੈਕਿੰਗ ਹੈ, ਗੱਟੇ ਦਾ weight ਉੱਤੇ ਪੈਂਦਾ ਜੀ।
ਠੀਕ ਹੈ। ਠੀਕ ਹੈ, ਠੀਕ ਹੈ ਜੀ, ਬਿਲਕੁਲ।
ਹਾਂਜੀ
ਤੇ ਉਸ ਤੋਂ ਬਾਅਦ ਇਦਾਂ ਸਾਰੀ ਸਿਲਾਈ ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ। ਉਹ ਜਿਹੜਾ ਪਾਸਬੁੱਕ ਬਰੀਡਰ ਹੈ, ਫਾਊਂਡੇਸ਼ਨ ਤੇ ਸਰਟੀਫਾਈਡ ਆ, ਜਿਹਦੇ ਟੈਗ ਆ ਜਾਣਗੇ, ਉਹਨਾਂ ਦੇ ਟੈਗ ਵੀ ਲੱਗਣਗੇ ਜੀ, ਉਹਨਾਂ ਦੇ ਟੈਗ ਵੀ ਨਾਲ ਲੱਗਣਗੇ।
ਠੀਕ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਸਾਥੋਂ ਹੈ ਤਾਂ ਇਹ ਵੀ ਸਰਟੀਫਾਈਡ ਹੀ, ਇਹ ਨਵਾਂ ਕੰਮ ਕਰਕੇ ਸਾਥੋਂ ਟੈਗ ਗਵਾਚ ਗਏ।
ਹਾਂਜੀ, ਅੱਛਾ ਜੀ, ਠੀਕ ਹੈ।
ਹਾਂ, ਇਹ 13 7 ਕਿੱਲਿਆਂ ਦੀ ਕਣਕ ਆ।
ਤੇ ਇੱਕ ਬਾਈ ਜੇਕਰ ਗੱਲ ਕਰੀਏ, ਇੱਕ ਵਾਰੀ ਦੁਬਾਰੇ ਦੱਸ ਦਿਓ ਮਾੜਾ ਸਾਡੇ ਭਰਾਵਾਂ ਨੂੰ ਵੀ ਕਿਹੜੇ ਕਿਹੜੇ ਬੀਜ ਅਵੇਲੇਬਲ ਨੇ ਬਾਈ ਆਪਣੇ ਕੋਲੇ?
ਆਪਣੇ ਕੋਲੇ ਬਾਈ ਜੀ 826 ਫਾਊਂਡੇਸ਼ਨ, 826 ਸਰਟੀਫਾਈਡ, 327, 187, ਜਿੰਕ 1, ਠੀਕ ਹੈ ਜੀ।
ਠੀਕ ਹੈ,
371 72 ਉਹ ਥੋੜੇ ਨੇ, ਉਹ ਸੀਮਤ ਆ ਜੀ, ਉਹ ਤਾਂ ਵਿਕਿਆ ਹੀ ਪਿਆ, ਉਹਦਾ ਥੋੜਾ ਸੀਗਾ ਜੀ, ਉਹਦਾ ਵਿਕਿਆ ਹੋਇਆ ਕਿੱਲਾ।
ਠੀਕ ਹੈ ਬਾਈ, ਠੀਕ, ਬਿਲਕੁਲ। ਬਾਕੀ ਕਿਸਾਨ ਵੀਰ ਤੁਹਾਡੇ ਨਾਲ ਫੋਨ ਤੇ ਸੰਪਰਕ ਕਰ ਲੈਣਗੇ, ਹਨਾ?
ਉਹ ਸਾਡੇ ਨਾਲ ਫੋਨ ਤੇ ਸੰਪਰਕ ਕਰ ਲੈਣ, 79864 95512, 94177 63870।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਬਿਲਕੁਲ, ਨੰਬਰ ਪਾ ਦਾਂਗੇ ਜੀ ਤੇ ਨਾਲ।
3 ਤਰੀਕ ਦਾ, 3 ਤਰੀਕ ਦਾ ਮਹੂਰਤ ਆ, 3 ਅਕਤੂਬਰ ਦਾ ਜੀ, ਵੀਰਵਾਰ ਦਿਨ ਵੀਰਵਾਰ ਆ ਜੀ।
ਬਿਲਕੁਲ ਜੀ,
ਉਹਦੇ ਸਭ ਨੇ ਹਮ ਹਮਾ ਕੇ ਪਹੁੰਚਣਾ, ਸੁਖਮਨੀ ਸਾਹਿਬ ਦਾ ਪਾਠ ਹੋਊਗਾ ਜੀ, ਉਦੋਂ ਹੀ ਵਿਕਰੀ ਸ਼ੁਰੂ ਹੋਊਗੀ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹਦਨੇ ਵਿਕਰੀ ਸ਼ੁਰੂ ਆ, ਪੱਕਾ ਬਿੱਲ ਕੱਟ ਕੇ, ਬਿੱਲ ਕੱਟ ਕੇ।
ਹਾਂਜੀ, ਪੱਕਾ ਬਿੱਲ ਦੇਵਾਂਗੇ ਜੀ, ਪੱਕਾ ਬਿੱਲ ਦੇਵਾਂਗੇ।
ਸੋ ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ, thank you ਜੀ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ ਸਾਡੇ ਫਾਰਮ ਤੇ ਆਉਣ।